ਐਮਪੀ ਅੰਮ੍ਰਿਤਪਾਲ ਸਿੰਘ ਦਾ ਭਰਾ ਥੋੜੀ ਦੇਰ ਪਹਿਲਾਂ ਗ੍ਰਿਫਤਾਰ, ਕਹਿੰਦੇ ਕਥਿਤ ਤੌਰ ਤੇ ਨਸ਼ੇ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਔਰ ਬਹੁਤ ਤਰੀਕੇ ਦੀਆਂ ਇਹਦੇ ਤੇ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਕੁਝ ਲੋਕ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ, ਅੰਮ੍ਰਿਤਪਾਲ ਸਿੰਘ ਦੇ ਨਾਲ ਬਦਲਾ ਲੈਣ ਦੇ ਲਈ ਸਰਕਾਰ ਦੇ ਵੱਲੋਂ ਅਜਿਹੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਫਸਾਇਆ ਜਾ ਰਿਹਾ। ਉਧਰ ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਉਹਦਾ ਡੋਪ ਟੈਸਟ ਕਰਾਇਆ ਗਿਆ, ਉਹ ਪੋਜ਼ਿਟਿਵ ਪਾਇਆ ਗਿਆ। ਕੀ ਕੋਈ ਜਾਣਕਾਰੀ ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਇੱਕ ਵਾਰ ਫਿਰ ਲਾਰੈਂਸ ਬਿਸ਼ਨੋਈ ਦੇ ਮੁੱਦੇ ਤੇ ਕਸੂਤੇ ਫਸਾਤੇ ਨੇ Bhagwant Maan, ਡੀਜੀਪੀ ਪੰਜਾਬ ਔਰ Bhagwant Maan ਕਿਸ ਤਰੀਕੇ ਦੇ ਨਾਲ ਇਸ ਚੱਕਰਵਿਊ ਦੇ ਵਿੱਚੋਂ, ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਵਿੱਚੋਂ ਨਿਕਲਣਗੇ, ਕਿ Bhagwant Maan ਨੂੰ ਗ੍ਰਹਿ ਮੰਤਰੀ ਦੇ ਤੌਰ ਤੇ ਵੀ ਅਸਤੀਫਾ ਦੇ ਦੇਣਾ ਚਾਹੀਦਾ। ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਪੰਚਾਇਤੀ ਚੋਣਾਂ ਦੇ ਸੰਬੰਧੀ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਦੋਂ ਹੋਣਗੀਆਂ ਪੰਚਾਇਤੀ ਚੋਣਾਂ, ਇਸ ਤੇ ਬਹੁਤ ਅਹਿਮ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਦੇ ਬਾਗੀਆਂ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ 15 ਜੁਲਾਈ ਨੂੰ ਜਿਹੜਾ ਉਹ ਜਥੇਦਾਰ ਸਾਹਿਬ ਉੱਤੇ ਬੈਠਕ ਕਰਨਗੇ, ਸੁਣਵਾਈ ਕਰਨਗੇ, ਬੈਠਕ ਬੁਲਾ ਲਈ ਗਈ ਹੈ। ਕੀ ਕੁਝ ਗੱਲਬਾਤ ਹੋਊਗੀ, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਸਵਾਗਤ ਕਰਵਾਉਣ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਗੱਲ ਮੈਂ ਇਹੀ ਕਹਿਣਾ, ਜਿਹੜੀ ਹੁਣੇ ਹੁਣੇ ਖਬਰ ਜਿਹੜੀ ਆਈ ਹੈ, ਐਮਪੀ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਭਰਾ ਨੂੰ ਪਤਾ ਲੱਗਿਆ ਕਿ ਫਿਲੌਰ ਦੀ ਪੁਲਿਸ ਨੇ ਕਥਿਤ ਤੌਰ ਤੇ ਨਸ਼ੇ ਦੇ ਸਮੇਤ ਜਿਹੜਾ ਉਹ ਕਾਬੂ ਕੀਤਾ ਹੈ ਔਰ ਇਹ ਵੀ ਪਤਾ ਲੱਗਿਆ ਕਿ ਉਹਦਾ ਡੋਪ ਟੈਸਟ ਵੀ ਜਿਹੜਾ ਉਹ ਕਰਾਇਆ ਗਿਆ ਔਰ ਉਹ ਡੋਪ ਟੈਸਟ ਵੀ ਜਿਹੜਾ ਉਹ ਪੋਜ਼ਿਟਿਵ ਆਇਆ ਔਰ ਆਈਸ ਡਰੱਗ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ। ਔਰ ਹੋਰ ਕੀ ਕੋਈ ਜਾਣਕਾਰੀ ਹੈ? ਔਰ ਇਹਦੇ ਵਿੱਚ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਇਹੋ ਜਿਹੀਆਂ ਵੀ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹੋਰਾਂ ਨੂੰ ਫਸਾਉਣ ਦੀ ਜਾਣਬੁੱਝ ਕੇ ਕੋਸ਼ਿਸ਼ ਹੈ, ਪਰ ਦੂਜੇ ਪਾਸਿਓਂ ਪੁਲਿਸ ਦਾ ਤਰਕ ਹੈ ਕਿ ਅਸੀਂ ਡੋਪ ਟੈਸਟ ਕਰਵਾਇਆ, ਉਹ ਜਿਹੜਾ ਨਾ ਕੀ ਲੈਂਦਾ ਕਿ ਪੋਜ਼ਿਟਿਵ ਪਾਇਆ ਗਿਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕੀ ਕੋਈ ਜਾਣਕਾਰੀ ਇਸ ਸੰਬੰਧੀ?
ਸੁਖਵਿੰਦਰ ਜੀ, ਵਾਕਈ ਇਹ ਖਬਰ ਜਿਹੜੀ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਕਰਨ ਵਾਲੀ ਖਬਰ ਹੈਗੀ, ਹੈਰਾਨੀਜਨਕ ਖਬਰ ਹੈਗੀ ਹੈ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਸੰਸਦ 'ਚ ਉਹ ਸਹੁੰ ਚੁੱਕਦੇ ਆ ਲੋਕ ਸਭਾ ਦੀ, ਤਾਂ ਉਸ ਤੋਂ ਮਗਰੋਂ ਇਹ ਇੱਕ ਪੱਖ ਮੰਗ ਉੱਠਣ ਲੱਗ ਪਈ ਸੀ ਕਿ ਜਲਦ ਤੋਂ ਜਲਦ ਉਹਨਾਂ ਨੂੰ NSA ਹਟਾ ਕੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਪਰ ਅੱਜ ਸਵੇਰੇ 10-15 ਮਿੰਟ ਪਹਿਲਾਂ ਇਹ ਜਦੋਂ ਖਬਰਾਂ ਆਈਆਂ ਤਾਂ ਉਹ ਉਸੇ ਦਮ ਹੀ ਜਿਹੜੀ ਪੰਜਾਬ ਦੀ ਸਿਆਸਤ ਆ ਇੱਕਦਮ ਜਿਹੜੀ ਗਰਮਾ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਸਥਿਤੀ ਬਿਆਨ ਕੀਤੀ, ਵੱਖ-ਵੱਖ ਪ੍ਰਤੀਕਿਰਿਆਵਾਂ ਜਿਹੜੀਆਂ ਉਹ ਆ ਰਹੀਆਂ ਨੇ। ਪਹਿਲੀ ਪ੍ਰਤੀਕਿਰਿਆ ਤੇ ਇਹੋ ਹੀ ਆਈ ਹੈ ਕਿ ਜਲੰਧਰ ਪੁਲਿਸ ਵੱਲੋਂ 4 ਗ੍ਰਾਮ ਦੇ ਕਰੀਬ ਜਿਹੜੀ ਆ ਆਈਸ ਡਰੱਗਸ ਸਮੇਤ ਗ੍ਰਿਫਤਾਰ ਕੀਤਾ ਗਿਆ, ਨਾਲ ਕੋਈ ਉਹਨਾਂ ਦਾ ਦੋਸਤ ਵੀ ਸੀ, ਆ ਦੋ ਜਣਿਆਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਹੁਣ ਇਸ ਖਬਰ ਨੂੰ ਜਾਂ ਇਸ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੀ ਸਿਆਸਤ ਤਾਂ ਜ਼ਰੂਰ ਗਰਮਾਏਗੀ ਗਰਮਾਏਗੀ, ਕਿਉਂਕਿ ਬੀਤੇ ਦਿਨ ਵਿੱਚ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਬਾਗੀ ਧੜੇ ਨੇ ਜਾ ਕੇ ਉਸਦੇ ਪਰਿਵਾਰਕ ਮੈਂਬਰਾਂ ਨਾਲ, ਭਾਈ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ, ਤਾਂ ਇੱਕ ਕਿਸਮ ਦੀ ਉਹਨਾਂ ਨੂੰ ਇੱਕ ਨੇਤਾ ਬਣਾਉਣ ਦੀ ਅਗਵਾਈ ਕਬੂਲ ਕਰਨ ਦੀ ਜਿਹੜੀ ਗੱਲ ਕੀਤੀ ਸੀ, ਤੇ ਦੂਸਰੇ ਪਾਸੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਸੀ ਉਹ ਗਿਆਨੀ ਭਾਈ ਹਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਭਰਾ ਨੇ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਪੂਰੀ ਚੋਣ ਮੁਹਿੰਮ ਜਿਹੜੀ ਉਹਨਾਂ ਨੇ ਸੰਭਾਲੀ ਸੀ। ਤਾਂ ਸੁਭਾਵਿਕ ਆ ਕਿ ਫਿਰ ਅਜਿਹੀ ਜਦੋਂ ਚੋਣ ਉਹਨਾਂ ਨੇ ਮੁਹਿੰਮ ਸੰਭਾਲੀ ਹੋਊਗੀ ਤਾਂ ਉਸ ਵਕਤ ਤੇ ਹੁਣ ਦੇ ਜਿਹੜੇ ਹਾਲਾਤ ਨੇ, ਇਹਨਾਂ ਦੇ ਆਧਾਰਾਂ ਤੇ ਤਾਂ ਸਿਆਸਤ ਜਿਹੜੀ ਗਰਮਾਊਗੀ ਗਰਮਾਊਗੀ। ਕੁਝ ਸਮਾਂ ਪਹਿਲਾਂ ਮੈਂ ਕੁਲਬੀਰ ਸਿੰਘ ਜੀਰੇ ਦਾ ਬਿਆਨ ਜਿਹੜਾ ਸੁਣਦਾ ਪਿਆ ਸਾਂ, ਨਾਲ ਹੀ ਨਾਲ ਮਨਪ੍ਰੀਤ ਸਿੰਘ ਮੰਨਾ ਜਿਹੜੇ ਉੱਥੋਂ ਬੀਜੇਪੀ ਦੀ ਚੋਣ ਲੜੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਦੀ ਵੀ ਗੱਲ ਕਰ ਰਿਹਾ ਸਾਂ। ਕੁਲਬੀਰ ਜੀਰੇ ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਮੈਂ ਤਾਂ ਚੋਣ ਕਮਿਸ਼ਨ ਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਸਾਰੇ ਉਮੀਦਵਾਰਾਂ ਦਾ ਜਿਹੜਾ ਡੋਪ ਟੈਸਟ ਆ ਉਹ ਕਰਵਾਇਆ ਜਾਣਾ ਚਾਹੀਦਾ ਆ। ਤਾਂ ਕਹਿੰਦੇ ਚੋਣ ਕਮਿਸ਼ਨ ਨੇ ਇਹ ਗੱਲ ਨਹੀਂ ਜਿਹੜੀ ਮੰਨੀ, ਕਿਉਂਕਿ ਨਾਮਜ਼ਦਗੀਆਂ ਉਦੋਂ ਤੱਕ ਹੋ ਚੁੱਕੀਆਂ ਸਨ। ਇਹੋ ਜਿਹੇ ਜਿਹੜੇ ਇਲਜ਼ਾਮ ਨੇ ਜਿਹੜੇ ਮਨਪ੍ਰੀਤ ਹੈਗੇ ਭਾਜਪਾ ਦੇ, ਉਹਨਾਂ ਨੇ ਮੰਨਾ ਉਹਨਾਂ ਨੇ ਜਿਹੜੇ ਉਹ ਲਾਏ ਨੇ। ਕਹਿਣ ਦਾ ਭਾਵ ਕਿ ਸਿਆਸਤ ਜਿਹੜੀ ਆ ਗਰਮਾਉਣੀ ਜਿਹੜੀ ਇਸ ਮੁੱਦੇ ਤੇ ਜਿਹੜੀ ਸ਼ੁਰੂ ਹੋ ਗਈ ਆ, ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਗਿਆਨੀ ਭਾਈ ਅੰਮ੍ਰਿਤਪਾਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਐਨਐਸਏ ਲਾ ਕੇ ਉੱਥੇ ਭੇਜਿਆ ਗਿਆ। ਹੁਣ ਵੇਖਦੇ ਕਿ ਅਜੇ ਤੱਕ ਅਕਾਲੀ ਦਲ ਦਾ ਇਹਦੇ ਪ੍ਰਤੀ ਕੋਈ ਵੀ ਪ੍ਰਤੀਕਰਮ ਜਿਹੜਾ ਨਹੀਂ ਉਹ ਸਾਹਮਣੇ ਆਇਆ, ਨਾ ਹੀ ਉਹਨਾਂ ਦੇ ਮਾਤਾ ਪਿਤਾ ਹੋਣੀ ਉਹ ਸਾਹਮਣੇ ਆਏ ਨੇ, ਕੋਈ ਵੀ ਅਜੇ ਉਹਨਾਂ ਦਾ ਬਿਆਨ ਜਿਹੜਾ ਅਜੇ ਤੱਕ ਤਾਂ ਉਹ ਸਾਹਮਣੇ ਨਹੀਂ ਆਇਆ। ਸ਼ਾਇਦ ਸਾਡੇ ਪ੍ਰੋਗਰਾਮ ਦੇ ਚੱਲਦਿਆਂ ਚੱਲਦਿਆਂ ਕੋਈ ਸਟੇਟਮੈਂਟ ਜਿਹੜੀ ਆ ਉਹਨਾਂ ਦੀ ਆ ਸਕਦੀ ਆ, ਪਰ ਅਜੇ ਤੱਕ ਪੁਲਿਸ ਦਾ ਦੇ ਕੇਵਲ ਐਸਐਸਪੀ ਵੱਲੋਂ ਹੀ ਕਿਹਾ ਗਿਆ ਜੇ ਨਿਰਧਾਰਤ ਕੋਈ ਪ੍ਰੈਸ ਕਾਨਫਰੰਸ ਦੇ ਵੀ ਜਿਹੜੀ ਅਜੇ ਤੱਕ ਕੋਈ ਜਾਣਕਾਰੀ ਜਿਹੜੀ ਉਹ ਨਹੀਂ ਮਿਲੀ। ਸ਼ਾਇਦ ਕੁਝ ਸਮਾਂ ਬਾਅਦ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਆ। ਬਾਕੀ ਕੁਝ ਲੋਕ Bhagwant Maan ਦੇ ਉਸ ਸਖਤ ਨਿਰਦੇਸ਼ਾਂ ਨਾਲ ਵੀ ਇਸ ਨੂੰ ਜੋੜ ਕੇ ਦੇਖ ਰਹੇ ਆ ਕਿ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਉਹਨਾਂ ਨੇ ਪੁਲਿਸ ਨੂੰ ਨਸ਼ਾ ਖਤਮ ਕਰਨ ਵਾਸਤੇ ਨਿਰਧਾਰਤ ਜ਼ਿੰਮੇਵਾਰੀਆਂ ਕੀਤੀਆਂ ਸਨ ਕਿ ਹਾਂ ਵੀ ਕੋਈ ਵੀ ਵਿਅਕਤੀ ਕਿੱਡਾ ਵੀ ਵੱਡਾ ਹੋਵੇ, ਕਿਸੇ ਨੂੰ ਜਿਹੜਾ ਉਹ ਬਖਸ਼ਿਆ ਜਿਹੜਾ ਉਹ ਨਹੀਂ ਜਾਣਾ ਜਾਏਗਾ ਔਰ ਨਸ਼ੇ ਦਾ ਲੱਕ ਜਿਹੜਾ ਤੋੜਿਆ ਜਾਵੇਗਾ। ਹੁਣ ਇਸ ਖਬਰ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਪ੍ਰਤੀਕਿਰਿਆਵਾਂ ਆਉਂਦੀਆਂ ਨੇ, ਪਰ ਅਸਲ ਸਥਿਤੀ ਸਿੱਧੂ ਸਾਹਿਬ ਕੁਝ ਸਮਾਂ ਬਾਅਦ ਸਪਸ਼ਟ ਹੋਏਗੀ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਜਾਂ ਇਸ ਗ੍ਰਿਫਤਾਰੀ ਨੂੰ ਲੈ ਕੇ ਕਿਹੋ ਜਿਹੀਆਂ ਰਾਜਨੀਤਿਕ ਪਾਰਟੀਆਂ ਆਪਣਾ ਰਵੱਈਆ ਜਾਂ ਆਪਣਾ ਪੱਖ ਜਿਹੜਾ ਉਹ ਪੇਸ਼ ਕਰਦੀਆਂ ਨੇ। ਫਿਲਹਾਲ ਜਿਹੜੀ ਸੂਚਨਾ ਉਹ ਸਿੱਧੂ ਸਾਹਿਬ ਕੇਵਲ ਇੰਨੀ ਸੀ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਜਿਹੜਾ ਹਰਪ੍ਰੀਤ ਆ, ਉਸ ਨੂੰ ਜਲੰਧਰ ਪੁਲਿਸ ਨੇ ਜਿਹੜਾ ਆ 4 ਗ੍ਰਾਮ ਆਈਸ ਡਰੱਗ ਦੇ ਸਮੇਤ ਜਿਹੜਾ ਗ੍ਰਿਫਤਾਰ ਕੀਤਾ। ਬਾਕੀ ਦੇਖੋ ਹੁਣ ਨੈਕਸਟ ਜਿਹੜਾ ਪੁਲਿਸ ਦਾ ਜਿਹੜਾ ਇਸ ਪੱਖ ਦੇ ਵਿੱਚ ਕੀ ਉਹਨਾਂ ਦਾ ਵਰਸ਼ਨ ਜਿਹੜਾ ਆਪਣੇ ਮਿਲਦਾ, ਉਸ ਨੂੰ ਆਪਣੇ ਦਰਸ਼ਕਾਂ ਨਾਲ ਫਿਰ ਅਸੀਂ ਬਾਅਦ 'ਚ ਗੱਲ ਕਰਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ, ਪਰ ਵੱਡੀ ਖਬਰ ਹੈ, ਪੰਜਾਬ ਦੀ ਸਿਆਸਤ ਕਾਫੀ ਇਹਦੇ ਨਾਲ ਹਿੱਲੀ ਹੈ, ਪੰਜਾਬ ਦਾ ਮਾਹੌਲ ਕਾਫੀ ਗਰਮਾਇਆ ਹੈ, ਕਿਉਂਕਿ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਖੁਦ ਇਹ ਇੱਕ ਮੁਹਿੰਮ ਚਲਾ ਰਹੇ ਸੀ ਕਿ ਨਸ਼ਾ ਜਿਹੜਾ ਉਹ ਛਡਾਉਣਾ ਪੰਜਾਬ ਦੇ ਵਿੱਚੋਂ, ਜਿਹੜਾ ਉਹ ਨਸ਼ਾ ਖਤਮ ਕਰਨਾ ਹੈ, ਔਰ ਉਹਦਾ ਜਦੋਂ ਭਰਾ ਇਸ ਤਰੀਕੇ ਦੇ ਨਾਲ ਫੜਿਆ ਜਾਵੇ ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਔਰ ਦੂਜੇ ਪਾਸੇ ਇਹ ਹਲੇ ਕਹਿਣਾ ਬਹੁਤ ਜਲਦਬਾਜ਼ੀ ਹੋਊਗੀ ਕਿ ਅੰਮ੍ਰਿਤਪਾਲ ਸਿੰਘ ਦਾ ਭਰਾ ਸਹੀ ਫੜਿਆ ਗਿਆ ਜਾਂ ਅੰਮ੍ਰਿਤਪਾਲ ਸਿੰਘ ਦਾ ਭਰਾ ਗਲਤ ਫੜਿਆ ਗਿਆ। ਹਾਲੇ ਕੁਝ ਹੀ ਸਮਾਂ ਹੋਇਆ ਉਹਨੂੰ ਫੜੇ ਗਏ ਨੂੰ ਔਰ ਆਈਸ ਡਰੱਗ ਕਿਹਾ ਜਾ ਰਿਹਾ ਕਿ ਫੜਿਆ ਗਿਆ। ਔਰ ਇਹ ਵੀ ਗੱਲ ਜਿਹੜੀ ਵੱਡੀ ਗੱਲ ਅਣਖੀ ਸਾਹਿਬ ਇਹ ਹੈ ਕਿ ਜਿਹੜੀ ਪੁਲਿਸ ਇਹ ਗੱਲ ਕਹਿ ਰਹੀ ਹੈ, ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਹਦਾ ਡੋਪ ਟੈਸਟ ਜਿਹੜਾ ਕਰਵਾਇਆ ਗਿਆ ਉਹ ਪੋਜ਼ਿਟਿਵ ਆਇਆ। ਇਹ ਗੱਲ ਜਿਹੜੀ ਹੈ ਉਹ ਇੱਕ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ। ਪਰ ਠੀਕ ਹੈ, ਤਰਕ ਆਪੋ ਆਪਣੇ ਨੇ, ਪੁਲਿਸ ਦਾ ਆਪਣਾ ਤਰਕ ਹੈ ਕਿ ਅਸੀਂ ਨਸ਼ੇ ਸਮੇਤ ਕਾਬੂ ਕੀਤਾ ਹੈ ਔਰ ਉਹਨੂੰ ਅਸੀਂ ਜਿਹੜਾ ਅਸੀਂ ਕੀ ਕਹਿੰਦੇ ਆ ਕਿ ਉਹਦੇ ਵਿੱਚੋਂ ਡੋਪ ਟੈਸਟ ਵੀ ਜਿਹੜਾ ਪੋਜ਼ਿਟਿਵ ਪਾਇਆ ਗਿਆ। ਔਰ ਦੂਜੇ ਪਾਸੇ ਇਹ ਵੀ ਅਣਖੀ ਸਾਹਿਬ ਗੱਲ ਹੈਗੀ ਹੈ ਕਿ ਤਰਕ ਜਿਹੜਾ ਦੂਜੇ ਪਾਸੋਂ ਇਹ ਵੀ ਹੈ ਕਿ ਭਾਈ ਉਹਨੂੰ ਜਾਣਬੁੱਝ ਕੇ ਭਾਈ ਅੰਮ੍ਰਿਤਪਾਲ ਦੇ ਕਰਕੇ ਫਸਾਇਆ ਜਾ ਰਿਹਾ। ਹੁਣ ਇਹਦੇ ਤੇ ਕਹਿਣਾ ਕੁਝ ਵੀ ਬੜੀ ਜਲਦੀ ਹੋਊਗੀ, ਨਾ ਪੱਖੀ ਜਾਂ ਹਾਂ ਪੱਖੀ ਗੱਲ ਕਰਨੀ ਬੜੀ ਜਲਦੀ ਹੋਊਗੀ, ਇਹਦੀ ਘੋਖ ਪੜਤਾਲ ਕਰਾਂਗੇ, ਪਰ ਫਿਲਹਾਲ ਇੱਕ ਖਬਰ ਦੇ ਤੌਰ ਤੇ ਜਿਹੜੀ ਇਹ ਤੁਹਾਡੇ ਨਾਲ ਜਿਹੜੀ ਅਸੀਂ ਜ਼ਰੂਰ ਸਾਂਝੀ ਕਰ ਦਿੱਤੀ ਹੈ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। lawrence ਬਿਸ਼ਨੋਈ ਦੀ ਇੰਟਰਵਿਊ ਕਹਿੰਦੇ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਹੋਈ ਹੈ, ਜਿਸ ਸੰਬੰਧੀ SIT ਨੇ ਜਿਹੜੀ ਆਪਣੀ ਰਿਪੋਰਟ ਜਿਹੜੀ ਉਹ ਸਬਮਿਟ ਕੀਤੀ ਹੈ ਹਾਈ ਕੋਰਟ ਦੇ ਅੰਦਰ। ਔਰ ਉਹ ਤੋਂ ਬਾਅਦ Bhagwant Maan ਬੁਰੇ ਘਿਰੇ ਆ, ਡੀਜੀਪੀ ਪੰਜਾਬ ਬੁਰੇ ਘਿਰੇ ਆ, ਔਰ ਇਹਦੇ ਉੱਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ 28/3/2023 ਨੂੰ Rozana Lok Naad TV ਤੇ ਮੇਰੇ ਨਾਲ ਇੰਟਰਵਿਊ ਕਰਦਿਆਂ ਇਹ ਗੱਲ ਸਾਫ਼ ਕਰਤੀ ਸੀ ਇਸ ਇੰਟਰਵਿਊ ਦੇ 12-15 ਦਿਨਾਂ ਦੇ ਵਿੱਚ ਹੀ ਕਿ ਇਹ ਇੰਟਰਵਿਊ ਪੰਜਾਬ ਦੀ ਹੀ ਜੇਲ੍ਹ ਦੀ ਹੈ। ਔਰ ਉਹ ਇੰਟਰਵਿਊ ਦੇ ਕੁਝ ਅੰਸ਼ ਜਿਹੜੇ ਤੁਹਾਨੂੰ ਦਿਖਾ ਦਿੰਦੇ ਆ। 14 ਮਾਰਚ ਨੂੰ ਜਿਹੜੀ ਉਹ ਇੰਟਰਵਿਊ ਪਬਲਿਸ਼ ਹੁੰਦੀ ਹੈ ਔਰ 28 ਮਾਰਚ ਨੂੰ 14 ਮਾਰਚ 2023 ਨੂੰ ਇੰਟਰਵਿਊ ਪਬਲਿਸ਼ ਹੋਈ, ਇੰਟਰਵਿਊ ਚੱਲੀ lawrence ਬਿਸ਼ਨੋਈ ਦੀ। 28 ਮਾਰਚ 2023 ਨੂੰ ਕੁੰਵਰ ਵਿਜੇ ਪ੍ਰਤਾਪ ਨੇ ਇਹ ਗੱਲ ਜਿਹੜੀ ਹੈ ਕਹਿ ਦਿੱਤੀ ਸੀ ਕਿ ਉਹ ਇੰਟਰਵਿਊ ਪੰਜਾਬ ਦੀ ਹੀ ਜੇਲ੍ਹ ਦੀ ਹੋਈ ਹੈ। ਉਹ ਇੱਕ ਵਾਰੀ ਕਲਿੱਪ ਜਿਹੜੀ ਆਪਣੀ ਟੀਮ ਨੂੰ ਕਵਾਂਗਾ ਕਿ ਉਹ ਦਿਖਾਇਆ ਜਾਵੇ ਕੁੰਵਰ ਵਿਜੇ ਪ੍ਰਤਾਪ ਦਾ, ਫਿਰ ਅੱਗੇ ਗੱਲ ਵਧਦੇ ਹਾਂ ਜੀ।
ਦੇਖੋ, ਉਹ ਜੋ ਇੰਟਰਵਿਊ ਹੋਇਆ ਸੀ 13 ਮਾਰਚ ਨੂੰ ਹੋਇਆ ਸੀ, ਅੱਜ 28 ਮਾਰਚ ਹੈ ਜੀ, ਪੂਰੇ 15 ਦਿਨ ਹੋ ਗਏ। ਠੀਕ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਦੇਖੋ, ਇੱਕ ਸਮਾਰਟਫੋਨ, ਇੱਕ ਗੈਂਗਸਟਰ, ਇੱਕ ਜੇਲ੍ਹ ਤੇ ਇੱਕ ਪੱਤਰਕਾਰ, ਤੇ ਇੱਕ ਕੈਮਰਾ।
ਇੱਕ ਪਿੱਛੇ ਬਲੈਕ ਪਰਦਾ, ਪਿੱਛੇ ਬਲੈਕ ਪਰਦਾ ਵੀ।
ਯੈਸ ਯੈਸ। ਜੇਕਰ ਜੇਲ੍ਹ ਦੇ ਵਿੱਚ ਇਹ ਸਾਰਾ ਕੁਝ ਅਵੇਲੇਬਲ ਹੈ, ਹੁਣ ਤੱਕ ਦੇ ਜੋ ਹਾਲਾਤ ਨੇ ਉਹਨਾਂ ਹਾਲਾਤਾਂ ਦੇ ਮੁਤਾਬਿਕ ਇਹ ਇੰਟਰਵਿਊ ਜਿਸ ਜੇਲ੍ਹ ਦੇ ਵਿੱਚ ਉਹ ਬੰਦ ਹੈ, ਬਠਿੰਡਾ ਜੇਲ੍ਹ ਦੇ ਵਿੱਚ ਹੈ, ਹੁਣ ਤੱਕ ਜਿਹੜੇ ਹਾਲਾਤ ਨੇ ਉਹਨਾਂ ਹਾਲਾਤਾਂ ਦੇ ਮੁਤਾਬਿਕ ਬਠਿੰਡਾ ਜੇਲ੍ਹ ਤੋਂ ਇਹ ਇੰਟਰਵਿਊ ਕਰਾਈ ਗਈ ਹੈ। ਲੇਕਿਨ ਤੁਸੀਂ ਦੇਖੋ, ਕਈ ਲੋਕ ਇਹ ਕਹਿ ਰਹੇ ਨੇ ਕਿ ਕਿਸੇ ਦੂਸਰੇ ਥਾਂ ਦਾ ਹੈ। ਡੀਜੀਪੀ ਸਾਹਿਬ ਨੇ ਲਾਈਵ ਹੋ ਕੇ ਆਪਣੀ ਮਤਲਬ ਦਲੀਲ ਪੇਸ਼ ਕੀਤੀ, ਉਹ ਵੀ ਦੇਖੋ ਅਨਫੋਰਚੂਨੇਟ ਪਾਰਟ ਰਿਹਾ, ਕਿਉਂਕਿ ਜਦੋਂ ਤੁਸੀਂ ਕਲੈਰੀਫਿਕੇਸ਼ਨ ਦੇ ਰਹੇ ਹੋ ਉਸ ਤੋਂ ਪਹਿਲਾਂ ਡੀਜੀਪੀ ਸਾਹਿਬ ਨੂੰ ਚਾਹੀਦਾ ਸੀ ਕਿ ਐਫਆਈਆਰ ਦਰਜ ਕਰਦੇ।
FIR ਦਾ।
ਤਾਂ ਸੁਣਿਆ ਤੁਸੀਂ, ਇਹ ਜਿਹੜੀ ਗੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਆਪਣਾ ਇੰਟਰਵਿਊ ਦੇ ਵਿੱਚ ਕਹਿ ਦਿੱਤੀ ਸੀਗੀ। ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਇਹ ਜਿਹੜਾ ਤਜਰਬਾ ਬੋਲਦਾ ਹੈ, ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਆਪਣਾ ਤਜਰਬਾ, ਆਪਣੀ ਉਹਨਾਂ ਦੀ ਕਾਬਲੀਅਤ ਇੱਕ ਜਿਹੜੇ ਬਹੁਤ ਕਾਬਲ ਅਫਸਰ ਦੇ ਤੌਰ ਤੇ ਜਿਹੜੀ ਉਹ ਝਲਕੀ ਹੈ। ਔਰ ਇਹਦੇ ਵਿੱਚ ਮੈਨੂੰ ਇੱਕ ਗੱਲ ਹੋਰ ਚੇਤੇ ਹੈ, ਕੁੰਵਰ ਵਿਜੇ ਪ੍ਰਤਾਪ ਕਹਿੰਦੇ ਸੀ ਕਿ ਜਦੋਂ lawrence ਬਿਸ਼ਨੋਈ ਦੀ ਇਹ ਇੰਟਰਵਿਊ ਆਈ ਸੀ, ਸਭ ਤੋਂ ਪਹਿਲਾਂ ਡੀਜੀਪੀ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ FIR ਦਰਜ ਕਰਨੀ ਚਾਹੀਦੀ ਸੀਗੀ। ਉਹ FIR ਦਰਜ ਵੀ ਨਹੀਂ ਜਿਹੜੀ ਕੀਤੀ ਗਈ, ਬਾਅਦ ਦੇ ਵਿੱਚ 100 ਗੰਢੇ ਵੀ ਖਾਧੇ, 100 ਛਿੱਤਰ ਵੀ ਖਾਧੇ ਵਾਲੀ ਗੱਲ ਹੋ ਗਈ। ਹਾਈ ਕੋਰਟ ਨੇ ਫਿਰ ਕਹਿ ਕੇ ਜਿਹੜੀ FIR ਇਸ ਮਸਲੇ ਦੇ ਵਿੱਚ ਦਰਜ ਕਰਵਾਈ।
ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ Bhagwant Maan ਤੇ ਡੀਜੀਪੀ ਸਾਹਿਬ ਕਹਿੰਦੇ ਸੀ ਕਿ ਪੰਜਾਬ ਦੀ ਜੇਲ੍ਹ ਦੇ ਨਹੀਂ ਇਹ ਇੰਟਰਵਿਊ, ਐਸਆਈਟੀ ਨੇ ਰਿਪੋਰਟ ਸਬਮਿਟ ਕਰਤੀ, ਉਹ ਕਹਿੰਦੇ ਜੀ ਪੰਜਾਬ ਦੀ ਹੀ ਜੇਲ੍ਹ ਦੀ ਇੰਟਰਵਿਊ ਹੈ। ਦੂਜੇ ਪਾਸੇ ਜਿੱਥੇ ਮੁੱਖ ਮੰਤਰੀ ਦੇ ਤੌਰ ਤੇ Bhagwant Maan ਫੇਲ ਨੇ, ਉੱਥੇ ਜਿੱਥੇ ਗ੍ਰਹਿ ਮੰਤਰੀ ਦੇ ਤੌਰ ਤੇ ਫੇਲ ਨੇ, ਉੱਥੇ ਹੀ ਜੇਲ੍ਹ ਮੰਤਰੀ ਦੇ ਤੌਰ ਤੇ ਵੀ ਫੇਲੀਅਰ ਜਿਹੜਾ ਉਹਨਾਂ ਦਾ ਸਾਬਤ ਨਜ਼ਰੀ ਆ ਰਿਹਾ। ਔਰ ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰੀ, ਜਿਨ੍ਹਾਂ ਦਾ ਤਜਰਬਾ ਬੋਲਦਾ, ਉਹ ਵੀ ਆਪਣੇ ਸਾਹਮਣੇ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਲਾਰੈਂਸ ਬਿਸ਼ਨੋਈ ਦੀ ਇਸ ਇੰਟਰਵਿਊ ਦੇ ਮੁੱਦੇ ਤੇ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਇੰਟਰਵਿਊ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਉਹਨਾਂ ਨੇ ਕਹਿ ਤਾ ਕਿ ਇਹ ਪੰਜਾਬ ਦੀ ਕਿਸੇ ਜੇਲ੍ਹ ਦੀ ਗੱਲ ਜਿੱਥੇ ਹੋਈ ਆ ਇੰਟਰਵਿਊ ਜਿਹੜੀ ਹੋਈ ਹੈ। ਦੂਜੇ ਪਾਸੇ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ FIR ਜਿਹੜੀ ਉਹ ਲਾਂਚ ਹੋਣੀ ਚਾਹੀਦੀ ਸੀ, ਸੁਖਵਿੰਦਰ ਜੀ, FIR ਵੀ ਜਿਹੜੀ ਪੰਜਾਬ ਪੁਲਿਸ ਵੱਲੋਂ ਲਾਂਚ ਜਿਹੜੀ ਹੈ ਨਹੀਂ ਕੀਤੀ ਗਈ। ਇੰਟਰਵਿਊ ਚੱਲਦੀ ਹੈ ਤੇ DGP ਸਾਹਿਬ ਦੀ ਸਟੇਟਮੈਂਟ ਆ ਜਾਂਦੀ ਹੈ ਕਿ ਨਹੀਂ ਭਈ ਇਹ ਸਾਡੀ ਜੇਲ੍ਹ ਦੀ ਜਿਹੜੀ ਆ ਇੰਟਰਵਿਊ ਜਿਹੜੀ ਨਹੀਂ ਹੋਈ। ਤੇ ਅੱਜ ਤੱਕ ਵੀ ਪੰਜਾਬ ਪੁਲਿਸ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਂ DGP ਸਾਹਿਬ ਨੇ ਉਸ ਤੋਂ ਬਾਅਦ ਇਹ ਬਿਆਨ ਨਹੀਂ ਕਦੀ ਦਿੱਤਾ ਕਿ ਹਾਂ ਵੀ ਇਹ ਕਿੱਥੇ ਹੋਈ, ਘੱਟੋ ਘੱਟ ਇੰਨਾ ਹੀ ਦੱਸ ਦਿਓ ਜੇਕਰ ਜੇਲ੍ਹ ਦੀ ਨਹੀਂ ਹੋਈ ਤਾਂ। ਚਲੋ ਹੁਣ ਜਿਹੜੀ SIT ਆ ਉਸਨੇ ਹਾਈ ਕੋਰਟ 'ਚ ਰਿਪੋਰਟ ਜਿਹੜੀ ਪੇਸ਼ ਕਰ ਦਿੱਤੀ ਹੈ ਔਰ ਜਿਹੜੀ FIR launch ਹੋਈ ਸੀ ਸੁਖਵਿੰਦਰ ਜੀ, ਉਹ ਵੀ SI ਮਾਨਯੋਗ ਹਾਈ ਕੋਰਟ ਦੇ ਕਹਿਣ ਦੇ ਨਿਰਦੇਸ਼ਾਂ ਦੇ ਤਹਿਤ FIR Punjab ਸਰਕਾਰ ਨੂੰ ਜਿਹੜੀ ਆ ਉਹ ਦਰਜ ਕਰਨੀ ਪਈ, ਨਹੀਂ ਤਾਂ ਪੰਜਾਬ ਸਰਕਾਰ ਇਸ ਮੁੱਦੇ ਨੂੰ ਵੀ ਠੰਡੇ ਬਸਤੇ ਦੇ ਵਿੱਚ ਪਾ ਕੇ ਗੱਲ ਜਿਹੜੀ ਸਮੇਟ ਦੇਣਾ ਚਾਹੁੰਦੀ ਸੀ। ਪਰ ਹੁਣ ਜਿਸ ਤਰੀਕੇ ਨਾਲ ਪ੍ਰਬੋਧ ਕੁਮਾਰ ਹੋਣਾਂ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਤੇ ਉਹਦੇ ਵਿੱਚ ਕਹਿਤਾ ਕਿ ਹਾਂ ਭਈ ਇਹ ਜਿਹੜੀ ਇੰਟਰਵਿਊ ਆ ਪੰਜਾਬ ਦੇ ਵਿੱਚ ਹੀ ਹੋਈ ਆ, ਪੰਜਾਬ ਦੀ ਕਿਸੇ ਜੇਲ੍ਹ 'ਚ ਜਾਂ ਕਿਸੇ ਥਾਂ ਤੇ ਵੀ ਹੋਈ ਆ, ਤਾਂ ਕੁਦਰਤੀ ਤੌਰ ਤੇ ਹੁਣ ਇਹਦੇ ਸੰਬੰਧੀ ਜਿਹੜੀ ਪੂਰਨ ਤੌਰ ਤੇ ਜ਼ਿੰਮੇਵਾਰੀ ਆ ਪੰਜਾਬ ਪੁਲਿਸ ਤੇ ਬਣਦੀ ਹੈ। ਸਿੱਧੂ ਸਾਹਿਬ, ਵੱਡਾ ਪ੍ਰਸ਼ਨ ਇਹ ਆ ਕਿ ਮੰਨ ਲਓ ਕਿ ਜੇ ਜਿਸ ਤਰੀਕੇ ਨਾਲ ਉਸ ਵਕਤ DGP ਸਾਹਿਬ ਨੇ ਵੀ ਕਿਹਾ ਜਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਬਠਿੰਡਾ ਜੇਲ੍ਹ 'ਚ ਨਹੀਂ ਹੋਈ, ਤੇ ਬਠਿੰਡਾ ਜੇਲ੍ਹ 'ਚ ਹਾਈ ਸਿਕਿਉਰਿਟੀ ਜਿਹੜੀ ਆ ਕਹਿੰਦੇ ਨੇ ਕਿ ਉੱਥੇ ਕੋਈ 15 ਵੀ ਜਿਹੜਾ ਪਰ ਜਿਹੜਾ ਪਰਿੰਦਾ ਨਹੀਂ ਮਾਰ ਸਕਦਾ, ਫਿਰ ਜੇਕਰ ਉੱਥੇ ਨਹੀਂ ਹੋਈ ਤੇ ਜੇਕਰ ਹੁਣ SIT ਕਹਿ ਰਹੀ ਆ ਕਿ ਹਾਂ ਵੀ ਇਹ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਆ, ਤਾਂ ਜ਼ਿਆਦਾ ਲੋਕਾਂ 'ਚ ਇਹ ਵੀ ਚਰਚਾਵਾਂ ਸੁਖਵਿੰਦਰ ਜੀ ਕੱਲ੍ਹ ਦੀਆਂ ਸੁਣਨ 'ਚ ਆ ਰਹੀਆਂ ਨੇ ਕਿ ਜਦੋਂ ਉਸ ਨੂੰ ਖਰੜ CI staff 'ਚ ਰੱਖਿਆ ਗਿਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਜਿਹੜੀ ਜਾਂਦੀ ਸੀ ਉੱਥੇ ਜਾ ਕੇ ਉਸ ਨੂੰ ਪੁੱਛਗਿੱਛ ਕਰਦੀ ਸੀ ਲਾਰੈਂਸ ਬਿਸ਼ਨੋਈ ਨੂੰ, ਕਿਉਂਕਿ ਜਿਹੜੀ ਉਸ ਦੀ ਰਿਮਾਂਡ ਯਾਤਰਾ ਜਿਹੜੀ ਸ਼ੁਰੂ ਹੋਈ ਤਾਂ ਉਹਦੀ ਸੁਰੱਖਿਆ ਦੇ ਕਰਕੇ ਹੀ ਉਸ ਨੂੰ ਉੱਥੇ ਥਾਂ ਤੇ ਰੱਖਿਆ ਗਿਆ ਤੇ ਕਈ ਪੁਲਿਸ ਅਫਸਰ ਜਾ ਕੇ ਉਹਦੀ ਇੰਟਰਵਿਊ ਜਿਹੜੀ ਆ ਜਾਂ ਪੁੱਛਗਿੱਛ ਜਿਹੜੀ ਆ ਲਾਰੈਂਸ ਬਿਸ਼ਨੋਈ ਦੀ ਕਰਦੇ ਰਹੇ ਆ। ਤਾਂ ਇਹ ਵੀ ਪਤਾ ਕਿ ਮਤਲਬ ਕਈ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਲੱਗ ਰਹੀਆਂ ਨੇ ਕਿ ਸ਼ਾਇਦ ਇਹ ਪੁਲਿਸ ਦੀ ਕਸਟਡੀ 'ਚ ਨਾ ਹੀ ਕਰਵਾਈ ਗਈ ਹੋਵੇ, ਕਿਉਂਕਿ ਜਿਸ ਤਰੀਕੇ ਦੀ ਸਿਗਨਲ ਐਪ ਦੀ ਗੱਲ ਕਰ ਰਹੇ, ਜਿਸ ਤਰੀਕੇ ਨਾਲ ਪਰਦੇ ਦੀ ਗੱਲ ਲੱਗਾ, ਜਿਸ ਤਰੀਕੇ ਨਾਲ ਤੁਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੇ ਵੱਖ-ਵੱਖ ਪੁਆਇੰਟ ਗਿਣਾਏ ਨੇ, ਸਿਗਨਲ ਐਪ ਪਿੱਛੇ ਪਰਦਾ ਲੱਗਣਾ, ਇੱਕ ਪੱਤਰਕਾਰ, ਵਾਈਫਾਈ ਇੰਟਰਨੈਟ ਹੋਣਾ, ਸੁਖਵਿੰਦਰ ਜੀ ਮੰਨ ਲਓ ਜੇਲ੍ਹ ਦੇ ਵਿੱਚ ਨਹੀਂ ਹੈਗਾ ਇਹ, ਪਰ ਪੁਲਿਸ ਦੀ ਕਸਟਡੀ ਦੇ ਵਿੱਚ ਹੋਇਆ ਤੇ ਪੁਲਿਸ ਦੀ ਕਸਟਡੀ ਤੇ ਜੇਕਰ ਇਹ ਇੰਟਰਵਿਊ ਹੁੰਦੀ ਆ ਤਾਂ ਫਿਰ ਤਾਂ ਸੁਖਵਿੰਦਰ ਜੀ ਪੰਜਾਬ ਪੁਲਿਸ ਦਾ ਪਾਸਾ ਹੀ ਗੋਲ ਆ, ਫਿਰ ਤਾਂ ਪੰਜਾਬ ਪੁਲਿਸ ਨੂੰ ਕਹਿਣ ਨੂੰ ਕੁਝ ਨਹੀਂ ਰਹਿ ਜਾਂਦਾ। ਸੋ ਇਹ ਜਿਹੜੀਆਂ ਕਿਉਂਕਿ ਇਹ ਸ਼ੱਕ ਤਾਂ ਬਣ ਗਏ ਨੇ, ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਲਾਰੈਂਸ ਬਿਸ਼ਨੋਈ ਦਾ ਸਾਥੀ ਪੰਜਾਬ ਪੁਲਿਸ ਦੇ ਇੰਸਪੈਕਟਰ ਨੂੰ ਨਾਲ ਲੈ ਕੇ ਚੰਡੀਗੜ੍ਹ ਜਾਂਦਾ, ਪਤਾ ਨਹੀਂ ਕਿਹੜੀ ਜਗ੍ਹਾ ਜਾਂਦਾ, ਉਹਨੂੰ ਕਮਰੇ 'ਚ ਡੱਕ ਜਾਂਦਾ ਤੇ ਆਪ ਉਹ ਫਰਾਰ ਹੋ ਜਾਂਦਾ। ਉਸ ਬੇਸ਼ੱਕ ਉਹ ਬਾਅਦ 'ਚ ਫੜਿਆ ਗਿਆ, ਪਰ ਉਹ ਪੁਲਿਸ ਇੰਸਪੈਕਟਰ ਦੀ ਤੁਸੀਂ ਦੇਖ ਲਓ ਕਿ ਕਿਹੋ ਜਿਹੀ ਜਿਹੜੀ ਭੂਮਿਕਾ ਰਹੀ ਹੋਊਗੀ ਕਿ ਗੈਂਗਸਟਰ ਨੂੰ ਨਾਲ ਲੈ ਕੇ ਚੰਡੀਗੜ੍ਹ ਜਾਂਦਾ। ਸੋ ਇਹ ਸਾਰੇ ਸਵਾਲ ਜਿਹੜੇ ਨੇ ਇਹ ਪੰਜਾਬ ਪੁਲਿਸ ਤੇ ਖਾਸ ਤੌਰ ਤੇ ਡੀਜੀਪੀ ਸਾਹਿਬ ਤੇ ਸਵਾਲ ਤਾਂ ਖੜੇ ਕਰਦੇ ਹੀ ਕਰਦੇ ਆ, ਪਰ ਸਭ ਤੋਂ ਪ੍ਰਸ਼ਨ ਜਿਹੜੇ ਪੈਦਾ ਹੁੰਦੇ ਨੇ ਉਹ Bhagwant Maan ਹੋਣਾ ਤੇ ਪੈਦਾ ਹੁੰਦੇ ਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਉਹ ਆ, ਗ੍ਰਹਿ ਮੰਤਰੀ ਵੀ ਉਹ ਆ ਤੇ ਜੇਲ੍ਹ ਮੰਤਰੀ ਵੀ ਉਹ ਆ। ਜੇਕਰ ਜੇਲ੍ਹ 'ਚ ਹੋਈ ਆ ਤਾਂ ਵੀ ਇਸ ਪੱਖ ਤੋਂ ਫੇਲ ਆ, ਤੇ ਜੇਕਰ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਆ ਪੰਜਾਬ ਦੇ ਕਿਸੇ ਵੀ ਥਾਣੇ 'ਚ, ਹਾਲਾਂਕਿ ਲੋਕ ਕਹਿੰਦੇ ਨੇ ਕਿ ਖਰੜ ਦੇ ਵਿੱਚ ਜਦੋਂ ਉਸ ਨੂੰ ਬਿਠਾਇਆ ਗਿਆ, ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਅਫਸਰ ਜਾਂਦੇ ਸੀ, ਪੁੱਛਗਿੱਛ ਕਰਦੇ ਸੀ, ਪਤਾ ਨਹੀਂ ਉੱਥੇ ਕੀ ਹੋਇਆ। ਕਿਤੇ ਨਾ ਕਿਤੇ ਤਾਂ ਪੰਜਾਬ 'ਚ ਹੋਈ ਹੈ ਜਿਹੜੀ ਗੱਲ SIT ਨੇ ਕੀਤੀ ਆ। ਤਾਂ ਸੁਖਵਿੰਦਰ ਜੀ, ਇਸ ਦੀ ਜ਼ਿੰਮੇਵਾਰੀ ਟੋਟਲ ਫਿਰ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਉਹ ਬਣਦੀ ਹੈਗੀ ਕਿ ਮੁੱਖ ਮੰਤਰੀ ਸਾਹਿਬ ਆਏ ਦਿਨ ਤਾਂ ਪੁਲਿਸ ਨੂੰ ਫ੍ਰੀ ਹੈਂਡ ਦੇਣ ਦੀ ਗੱਲ ਕਰਦੇ ਆ, ਕਿ ਪਾਲੀਆਂ ਭੇਡਾਂ ਵੀ ਕੱਢਣ ਦੀ ਗੱਲ ਕਰਦੇ ਆ, ਪਰ ਜੇਕਰ ਉਹਨਾਂ ਦੀ ਪੁਲਿਸ ਜਾਂ ਉਹਨਾਂ ਦੀ ਜੇਲ੍ਹ ਦੇ ਵਿੱਚ ਹੀ ਇੰਟਰਵਿਊ ਹੁੰਦੀ ਆ ਤਾਂ ਪੰਜਾਬ ਸਰਕਾਰ ਦੀ ਕਾਰਜਕਾਰੀ ਦੇ ਉੱਤੇ ਪ੍ਰਸ਼ਨ ਉੱਠਣੇ ਵਾਜਬ ਨੇ, ਲਾਜ਼ਮੀ ਨੇ। ਵਿਰੋਧੀ ਧਿਰਾਂ ਨਾਲ ਤਾਂ ਸੁਖਵਿੰਦਰ ਜੀ ਇਸ ਮੁੱਦੇ ਤੇ ਸਿਆਸਤ ਜਿਹੜੀ ਕਰਨੀ ਕਰਦੀ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋ ਜੇ, ਚਾਹੇ ਕਾਂਗਰਸ ਹੋ ਜੇ ਜਾਂ ਭਾਜਪਾ ਵੀ, ਉਹਨਾਂ ਤੇ ਬਿਆਨ ਤਾਂ ਸਿੱਧੂ ਸਾਹਿਬ ਆਉਣੇ ਹੀ ਆਉਣੇ ਆ। ਪਰ ਜਿਹੜਾ ਪ੍ਰਸ਼ਨ ਇਸ ਇੰਟਰਵਿਊ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਠਾਇਆ ਉਹ ਆਪਣੇ ਆਪ ਦੇ ਵਿੱਚ ਬੜਾ ਮਹੱਤਵਪੂਰਨ ਆ ਕਿ ਰਾਜ ਦੇ ਅੰਦਰ ਨਾ ਮੈਜੋਰਿਟੀ ਤੇ ਨਾ ਹੀ ਮਿਨੋਰਿਟੀ ਸੇਫ ਮਹਿਸੂਸ ਕਰ ਰਹੇ ਨੇ। ਈਵਨ ਕਿ ਕਹਿੰਦੇ ਕਿ ਅਸੀਂ ਖੁਦ ਜਿਹੜੇ ਆ ਸੇਫ ਮਹਿਸੂਸ ਨਹੀਂ ਕਰ ਰਹੇ, ਅਮਨ ਕਾਨੂੰਨ ਦੀ ਸਥਿਤੀ ਤੇ ਇੱਕ ਗੰਭੀਰ ਜਿਹੜਾ ਖਤਰਾ, ਤਾਂ ਗੰਭੀਰ ਖਤਰਾ ਇੱਥੋਂ ਪੈਦਾ ਹੋ ਜਾਂਦਾ ਕਿ ਇੱਕ ਜੇਲ੍ਹ 'ਚ ਬੰਦਾ ਬੈਠਾ, ਜੇਲ੍ਹ ਵੀ ਛੱਡ ਦੋ, ਇੱਕ ਪੁਲਿਸ ਦੀ ਕਸਟਡੀ ਦੇ ਵਿੱਚ ਤੁਸੀਂ ਦਿੱਲੀ ਤੋਂ ਤਿਹਾੜ ਜੇਲ੍ਹ ਤੋਂ ਲੈ ਕੇ ਆਉਂਦੇ ਜੇ, ਮਹੀਨਾ ਉਹ ਤੁਹਾਡੇ ਕੋਲ ਰਹਿੰਦਾ ਤੇ ਮਹੀਨੇ 'ਚ ਉਹ ਦੋ ਇੰਟਰਵਿਊ ਦੇ ਕੇ ਚਲੇ ਜਾਂਦਾ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਤਾਂ ਸੁਖਵਿੰਦਰ ਜੀ, ਫਿਰ ਜੇਕਰ ਇਹੋ ਜਿਹਾ ਗੈਂਗਸਟਰ ਸਾਰਾ ਕੁਝ ਕਰ ਸਕਦਾ, ਫਿਰ ਤੁਹਾਡੇ ਜਾਂ ਮੇਰੇ ਵਰਗਾ ਬੰਦਾ ਕਿੱਥੋਂ ਸੁਰੱਖਿਅਤ ਮਹਿਸੂਸ ਕਰੇਗਾ? ਤੇ ਜਿਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਮੂਲ ਰੂਪ 'ਚ ਸੁਖਵਿੰਦਰ ਜੀ ਸਰਕਾਰ ਦੀ ਬਣਦੀ ਹੈ। ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਹਿਫਾਜ਼ਤ ਕਰੇ। ਤੁਸੀਂ ਵਿਕਾਸ ਤੇ ਕੰਮ ਕਰਨੇ ਨਹੀਂ ਕਰਨੇ ਨਾ ਕਰੋ, ਜੋ ਕਰਨਾ ਨਹੀਂ ਹੁੰਦਾ ਨਾ ਕਰੋ, ਪਰ ਇੱਕ ਵਿਅਕਤੀ ਦੀ ਜਾਨ ਮਾਲ ਦੀ ਹਿਫਾਜ਼ਤ ਕਰਨਾ ਹਰ ਸਰਕਾਰ ਦਾ ਫਰਜ਼ ਆ। ਤੇ ਸ਼ਾਇਦ ਸਰਕਾਰ ਜਿਹੜੀ ਆ ਉਹ ਫਿਰ ਇਸ ਕੰਮ 'ਚ ਅਸਫਲ ਹੋ ਰਹੀ ਆ, ਜਿਹੜੇ ਸਵਾਲ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਉਠਾਏ ਆ। ਤਾਂ ਸਿੱਧੂ ਸਾਹਿਬ, ਇਸ ਮੁੱਦੇ ਤੇ ਜ਼ਰੂਰੀ ਆ lawrence ਬਿਸ਼ਨੋਈ ਦੀ ਇਸ ਪੱਖ ਦੇ ਉੱਤੇ ਕਿ ਜਿਹੜੀ SIT ਆ, ਚਲੋ ਉਹਨੇ ਤਾਂ ਆਪਣੀ ਰਿਪੋਰਟ ਕਰਤੀ, ਹਾਈ ਕੋਰਟ ਇਹਦੇ ਸੰਬੰਧੀ ਅਗਲਾ ਐਕਸ਼ਨ ਕੀ ਕਰਦੀ ਆ, ਪਰ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜੇਕਰ SIT ਨੇ ਇਹ ਗੱਲ ਕੀਤੀ ਹੈ ਤਾਂ ਫਿਰ ਉਸ ਸਮੇਂ ਦੇ ਕਿੰਨਾ ਕਿੰਨਾ ਅਧਿਕਾਰੀਆਂ ਦੇ ਕੋਲ lawrence ਬਿਸ਼ਨੋਈ ਰਿਹਾ, ਉਹਨਾਂ ਦੀ ਜਾਂਚ ਵੀ ਸਿੱਧੂ ਸਾਹਿਬ ਜਿਹੜੀ ਆ ਹੋ ਜਾਣੀ ਚਾਹੀਦੀ ਆ। ਕੇਵਲ ਇੰਨੀ ਗੱਲ ਹੀ ਨਹੀਂ ਕਹਿ ਕੇ ਪੱਲਾ ਝਾੜ ਲੈਣਾ ਚਾਹੀਦਾ ਕਿ ਹਾਂ ਵੀ ਸਾਡੇ ਜੇਲ੍ਹ 'ਚ ਨਹੀਂ ਹੋਈ, ਜੇਲ੍ਹ 'ਚ ਹੋਈ ਨਹੀਂ ਹੋਈ ਤਾਂ ਠੀਕ ਆ, ਪਰ ਹੋਈ ਤੇ ਪੰਜਾਬ 'ਚ ਕਿੱਥੇ ਹੋਈ? ਇਹ ਪ੍ਰਸ਼ਨ ਸੁਖਵਿੰਦਰ ਜੀ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਪ੍ਰਸ਼ਨ ਹੈਗਾ। ਬਾਕੀ ਸੁਖਜਿੰਦਰ ਸਿੰਘ ਰੰਧਾਵੇ ਦੀ ਵੀ ਮੈਂ ਟਿੱਪਣੀ ਪੜ੍ਹਨ ਲਿਆ ਸੀ ਜਦੋਂ ਪੁਰਾਣੇ ਦੌਰ 'ਚ ਉਹਨਾਂ ਨੇ ਗੱਲ ਕੀਤੀ, ਕਹਿੰਦੇ ਕਿ ਮੈਂ ਚਾਹ ਕੇ ਵੀ ਜਿਹੜਾ ਗੈਂਗਸਟਰਾਂ ਕੋਲ ਫੋਨ ਨਹੀਂ ਸਾਂ ਲੈ ਸਕਿਆ, ਕਿਉਂਕਿ ਉਹ ਕਹਿੰਦੇ ਸੀ ਕਿ ਜਿਹੜੇ ਫੋਨ ਆ ਕੇਂਦਰੀ ਏਜੰਸੀਆਂ ਜਾਂ ਸਰਕਾਰ ਕਈ ਵਾਰੀ ਆਪ ਹੀ ਮੁਹੱਈਆ ਜਿਹੜੀ ਹੈ ਕਰਵਾ ਦਿੰਦੀ ਆ। ਹੁਣ ਸੁਖਜਿੰਦਰ ਸਿੰਘ ਰੰਧਾਵੇ ਦੀ ਇਹ ਟਿੱਪਣੀ ਆਪਣੇ ਆਪ ਦੇ ਵਿੱਚ ਹੀ ਬੜੇ ਵੱਡੇ ਸਾਜ਼ਿਸ਼ ਵੱਲ ਇਸ਼ਾਰਾ ਕਰਦੀ ਆ ਕਿ ਕਿਹੜੀਆਂ ਏਜੰਸੀਆਂ, ਕਿਹੜੀਆਂ ਸਰਕਾਰਾਂ ਜਿਹੜੀਆਂ ਇਹੋ ਜਿਹੇ ਗੈਂਗਸਟਰ ਨੂੰ ਆਪਣੇ ਹਿੱਤ ਵਾਸਤੇ ਵਰਤਦੀਆਂ ਹੋਈਆਂ ਫੋਨ ਮੁਹੱਈਆ ਕਰਦੀਆਂ ਨੇ। ਖੈਰ, ਉਹ ਚਰਚਾਵਾਂ ਸਿਆਸੀ ਬਿਆਨ ਹੋ ਸਕਦੇ ਆ, ਪਰ ਸਿੱਧੂ ਸਾਹਿਬ, lawrence ਬਿਸ਼ਨੋਈ ਦੀ ਇਸ ਇੰਟਰਵਿਊ ਦੇ ਸੰਬੰਧੀ ਜਿਸ SIT ਨੇ ਜਿਹੜਾ ਹਾਈ ਕੋਰਟ 'ਚ ਤਰਕ ਦਿੱਤਾ, ਪੰਜਾਬ ਸਰਕਾਰ ਦੇ ਦਾਅਵਿਆਂ ਨੂੰ ਖੋਖਲੇ ਸਿੱਧ ਕਰਕੇ ਰੱਖਦਾ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਪੂਰਨ ਤੌਰ ਤੇ ਕਾਬੂ ਹੇਠ ਆ। ਹੁਣ ਇਹਨਾਂ ਦਾਅਵਿਆਂ ਦੇ ਵਿੱਚ ਕੋਈ ਸੱਚ ਜਿਹੜਾ ਉਹ ਲੱਭਦਾ ਨਹੀਂ। ਹੁਣ ਇਹ ਵੇਖਣਾ ਹੈ ਕਿ ਹਾਈ ਕੋਰਟ ਇਹਦੇ ਸੰਬੰਧੀ ਅਗਲਾ ਐਕਸ਼ਨ ਜਿਹੜਾ ਸਿੱਧੂ ਸਾਹਿਬ ਉਹ ਕੀ ਕਰਦੀ ਹੈ।
ਇਹ ਤਾਂ ਫਿਰ ਮੁੱਖ ਮੰਤਰੀ ਦੇ ਤੌਰ ਤੇ ਵੀ, ਗ੍ਰਹਿ ਮੰਤਰੀ ਦੇ ਤੌਰ ਤੇ ਵੀ ਔਰ ਜੇਲ੍ਹ ਮੰਤਰੀ ਦੇ ਤੌਰ ਤੇ ਵੀ Bhagwant Maan ਦਾ ਬੜਾ ਜ਼ਬਰਦਸਤ ਫੇਲੀਅਰ ਹੈ।
ਸੁਖਿੰਦਰ ਜੀ, ਮੈਂ ਤਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਤੌਰ ਤੇ ਤਾਂ ਤੁਸੀਂ ਦੇਖ ਲਓ ਕਿ ਜੇਕਰ ਮੁੱਖ ਮੰਤਰੀ ਦੀ ਭੂਮਿਕਾ ਤੇ ਕਿੰਨੀਆਂ ਮੁਲਾਜ਼ਮ ਜਥੇਬੰਦੀਆਂ, ਕਿੰਨੇ ਲੋਕ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਆ, ਤੇ ਸ਼ਾਇਦ ਲੋਕ ਸਭਾ ਦੇ ਨਤੀਜਿਆਂ ਦੇ ਵਿੱਚ ਜੋ Aam Aadmi Party ਦੇ ਉਲਟ ਆਏ ਆ, ਉਹ ਮੁੱਖ ਮੰਤਰੀ ਦੀ ਬਤੌਰ Bhagwant Maan ਦੀ ਭੂਮਿਕਾ ਨਿਭਾਉਣ ਦੇ ਵਿੱਚ ਪੂਰਨ ਤੌਰ ਤੇ ਅਸਫਲ ਰਹਿਣ ਕਰਕੇ ਉਹ ਨਤੀਜੇ ਆਏ ਆ। ਗ੍ਰਹਿ ਮੰਤਰੀ ਦੀ ਜੇਕਰ ਤੁਸੀਂ ਗੱਲ ਕਰ ਲਓ ਤਾਂ ਉਹਦੇ ਸਾਹਮਣੇ ਵੀ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਆਏ ਦਿਨ ਵਾਰਦਾਤਾਂ ਹੁੰਦੀਆਂ, ਆਏ ਦਿਨ ਲੁੱਟ ਖਸੁੱਟ ਹੁੰਦੀ ਆ, ਬੰਦੇ ਮਾਰੇ ਜਾਂਦੇ ਆ, ਗੋਲੀਆਂ ਤਾਬੜ ਤੋੜ ਚੱਲਦੀਆਂ, ਤੇ ਪੁਲਿਸ ਜਿਹੜੀ ਆ ਫਿਰ ਵੀ ਉੱਥੇ ਜਿਹੜੀ ਚੁੱਪ ਰਹਿੰਦੀ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦੇ ਕਿ ਕ੍ਰੈਡੀਬਿਲਿਟੀ, ਅਕਾਊਂਟੇਬਿਲਿਟੀ ਜਿਹੜੀ ਹੋਣੀ ਚਾਹੀਦੀ ਹੈ ਪੁਲਿਸ ਦੀ, ਜਵਾਬਦੇਹੀ ਹੋਣੀ ਚਾਹੀਦੀ ਹੈ। ਜਵਾਬਦੇਹੀ ਕਿਹਦੀ ਹੋਣੀ? ਮੁੱਖ ਮੰਤਰੀ ਸਾਹਿਬ ਤਾਂ ਆਪਣੇ, ਗ੍ਰਹਿ ਮੰਤਰੀ ਸਾਹਿਬ ਤਾਂ ਮਾਫ ਕਰ ਦੋ, ਗ੍ਰਹਿ ਮੰਤਰੀ ਸਾਹਿਬ ਤਾਂ ਆਪਣੀ ਚੋਣ ਮੁਹਿੰਮ 'ਚ ਲੱਗੇ ਰਹਿੰਦੇ ਆ, ਉੱਥੇ ਜਵਾਬਦੇਹੀ ਕਿਸ ਤਰੀਕੇ ਨਾਲ ਉਹ ਮੁੱਖ ਜਿਹੜੀ ਪੁਲਿਸ ਦੀ ਕਰ ਸਕਦੇ ਆ। ਤੇ ਬਤੌਰ ਜੇਕਰ ਜੇਲ੍ਹ ਮੰਤਰੀ ਗੱਲ ਕਰਦੇ ਜੇ, ਜੇਲ੍ਹ ਮੰਤਰੀ ਤਾਂ ਤੁਸੀਂ ਵੇਖ ਹੀ ਲਿਆ ਕਿ ਉਹਨਾਂ ਦੇ ਜੇਲ੍ਹ ਮੰਤਰੀ ਹੁੰਦਿਆਂ ਸ਼ਰੇਆਮ ਜੇਕਰ ਇੰਟਰਵਿਊਜ਼ ਹੁੰਦੀਆਂ ਨੇ, ਜੇਲ੍ਹਾਂ ਦੇ ਵਿੱਚ ਕੈਦੀ ਇੱਕ ਦੂਜੇ ਨਾਲ ਭਿੜਦੇ ਨੇ, ਤੇ ਇਸ ਦਾ ਭਾਵ ਕੀ ਆ? ਬਤੌਰ ਮੁੱਖ ਮੰਤਰੀ ਵੀ ਤੁਸੀਂ ਅਸਫਲ ਰਹੇ ਜੇ ਆਪਣੀ ਭੂਮਿਕਾ ਨਿਭਾਉਣ 'ਚ, ਗ੍ਰਹਿ ਮੰਤਰੀ ਤੌਰ ਤੇ ਵੀ ਤੇ ਜੇਲ੍ਹ ਮੰਤਰੀ ਤੌਰ ਤੇ ਵੀ, ਕਿਉਂਕਿ ਇੱਕ ਭੂਮਿਕਾ ਤਾਂ ਤੁਸੀਂ ਠੀਕ ਤਰੀਕੇ ਨਾਲ ਨਿਭਾ ਲਓ, ਠੀਕ ਆ, ਤੁਸੀਂ ਦੋ ਗ੍ਰਹਿ ਮੰਤਰੀ ਤੇ ਜੇਲ੍ਹ ਮੰਤਰੀ ਤੁਹਾਡੇ ਕੋਲ ਨਹੀਂ ਨਿਭਾਏ ਜਾਂਦੇ, ਬੜੇ ਮਹਿਕਮੇ ਨੇ ਤੁਹਾਡੇ ਕੋਲ, ਆਹ ਦੋ ਮਹਿਕਮੇ ਕਿਸੇ ਹੋਰ ਨੂੰ ਦੇ ਦਿਓ, ਘੱਟੋ ਘੱਟ ਆਪਣੀ ਮੁੱਖ ਮੰਤਰੀ ਵਾਲੀ ਭੂਮਿਕਾ ਤਾਂ ਠੀਕ ਤਰੀਕੇ ਨਾਲ ਨਿਭਾ ਲਓ। ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾਂ ਨੇ ਕੋਈ ਅਹੁਦਾ ਵੀ ਨਹੀਂ ਰੱਖਿਆ, ਉਹ ਇਕੱਲੇ ਮੁੱਖ ਮੰਤਰੀ ਨੇ, ਘੱਟੋ ਘੱਟ ਉਹੀ ਉਹਨਾਂ ਕੋਲ ਹੀ ਕੁਝ ਸਿੱਖ ਲਓ। ਘੱਟ ਤੋਂ ਘੱਟ ਪੰਜਾਬ ਦੇ ਲੋਕ ਤਾਂ ਤੁਹਾਨੂੰ ਜਿਹੜੀ ਬਦਲਾਵ ਦੇ ਰੂਪ 'ਚ ਜਿਹੜੀ ਤੁਹਾਡੀ ਸਰਕਾਰ ਲਿਆਂਦੀ, ਤੁਹਾਡੀ ਪਾਰਟੀ ਦੀ ਸਰਕਾਰ ਲਿਆਂਦੀ, ਪੰਜਾਬ ਦੇ ਲੋਕ ਤਾਂ ਪਛਤਾਉਣ ਨਾ ਕਿ ਅਸੀਂ ਇਹ ਗਲਤੀ ਕਰ ਬੈਠੇ ਹਾਂ। ਸੋ ਇਹ ਤੇ ਗੱਲ ਕਲੀਅਰ ਹੈ ਜਿਹੜੀ ਤੁਸੀਂ ਗੱਲ ਕੀਤੀ, ਬਤੌਰ ਮੁੱਖ ਮੰਤਰੀ, ਬਤੌਰ ਜੇਲ੍ਹ ਮੰਤਰੀ ਤੇ ਬਤੌਰ ਗ੍ਰਹਿ ਮੰਤਰੀ, ਉਹ ਆਪਣੇ ਨਿਸ਼ਾਨਿਆਂ ਨੂੰ ਪੂਰਨ ਕਰਦੇ ਹੋਏ ਨਜ਼ਰ ਜਿਹੜੇ ਆ ਉਹ ਨਹੀਂ ਆਉਂਦੇ, ਅਸਫਲਤਾ ਜਿਹੜੀ ਆ ਉਹਨਾਂ ਦੇ ਸਾਹਮਣੇ ਜਿਹੜੀ ਆ ਉਹ ਆਉਂਦੀ ਹੈ।
ਬਿਲਕੁਲ ਚਲੋ ਉਧਰ ਅਣਖੀ ਸਾਹਿਬ ਕਹਿੰਦੇ ਕਿ ਬਾਗੀ ਅਕਾਲੀਆਂ ਤੇ ਫੈਸਲਾ ਜਿਹੜਾ ਉਹ 15 ਨੂੰ ਆ ਸਕਦਾ, ਜਿਹੜੀ ਉਹਨਾਂ ਦੀ ਸ਼ਿਕਾਇਤ ਸੀ, ਔਰ ਕਹਿੰਦੇ ਕਿ ਜਥੇਦਾਰ ਸਾਹਿਬ ਨੇ 15 ਤਰੀਕ ਨੂੰ ਜਿਹੜੀ ਉਹ ਬੈਠਕ ਬੁਲਾ ਲਈ ਗਈ ਹੈ ਔਰ ਬਾਗੀਆਂ ਦੀ ਜਿਹੜੀ ਮਾਫੀਨਾਮਾ ਵਾ ਉਹਦੇ ਤੇ ਫੈਸਲਾ ਕਹਿੰਦੇ ਜਿਹੜੇ 15 ਜੁਲਾਈ ਨੂੰ ਆ ਸਕਦਾ।
ਜੀ।
ਕੀ ਕੋਈ ਜਾਣਕਾਰੀ ਇਹਦੇ ਵਿੱਚ ਤੁਹਾਡੇ ਕੋਲ?
ਸੁਖਵਿੰਦਰ ਜੀ, 1 ਤਰੀਕ ਨੂੰ ਅਕਾਲੀ ਦਲ ਦੇ ਵਿੱਚ ਜਿਹੜਾ ਬਾਗੀ ਧੜਾ, ਜਿਸ ਦੀ ਨੁਮਾਇੰਦਗੀ ਪ੍ਰੇਮ ਸਿੰਘ ਚੰਦੂਮਾਜਰਾ, bibi jagir kaur ਹੁਣੀ ਕਰਦੇ ਆ, 1 ਤਰੀਕ ਨੂੰ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੁੰਦੇ ਆ ਤੇ ਉੱਥੇ ਜਾ ਕੇ ਉਹ ਆਪਣਾ ਮਾਫੀਨਾਮਾ ਦਿੰਦੇ ਆ ਤੇ ਬੜੇ ਦੋਸ਼ ਲਾਉਂਦੇ ਆ ਕਿ ਬੀਤੇ ਸਮੇਂ 'ਚ ਜਦੋਂ ਅਕਾਲੀ ਭਾਜਪਾ ਸਰਕਾਰ ਸੀ, ਸਾਡੇ ਕੋਲ ਇਹ ਇਹ ਗਲਤੀਆਂ ਹੋਈਆਂ ਤੇ ਸਾਨੂੰ ਇਹਨਾਂ ਗਲਤੀਆਂ ਦੀ ਜਿਹੜੀ ਮਾਫੀ ਆ ਦਿੱਤੀ ਜਾਵੇ ਤੇ ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਦੇ ਸੰਬੰਧੀ ਵੀ ਜਿਹੜਾ ਕੋਈ ਫੈਸਲਾ ਜਿਹੜਾ ਲਿਆ ਜਾਵੇ। ਇੱਕ ਤੋਂ ਲੈ ਕੇ ਅੱਜ ਮੇਰਾ ਖਿਆਲ 12 ਜੁਲਾਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਲੋਕੀ ਇਹੋ ਸੋਚਦੇ ਪਏ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਇਸ ਮਸਲੇ ਦੇ ਵਿੱਚ ਚੁੱਪੀ ਆ ਉਹ ਕਿਉਂ ਹੈਗੀ ਆ, ਕਿਉਂਕਿ ਇਹ ਮਸਲਾ ਖਾਸ ਤੌਰ ਤੇ ਪੰਥਕ ਹਲਕਿਆਂ ਦੇ ਵਿੱਚ ਬੜਾ ਅਹਿਮ ਮਸਲਾ ਹੈਗਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਜੇ ਤੱਕ ਇਹਦੇ ਉੱਤੇ ਐਕਸ਼ਨ ਜਿਹੜਾ ਉਹ ਕਿਉਂ ਨਹੀਂ ਲਿਆ।
ਪੂਰਨ ਤੌਰ ਤੇ ਨਜ਼ਰਾਂ ਜਿਹੜੀਆਂ ਸੀ ਉਹ ਜਥੇਦਾਰ ਸਾਹਿਬਾਂ ਨੇ, ਕਿਉਂਕਿ ਅਕਾਲੀਆਂ ਨੇ ਤਾਂ, ਮਾਫ ਕਰਦਾ, ਬਾਗੀ ਧੜੇ ਨੇ ਤਾਂ ਆਪਣਾ ਮਾਫੀਨਾਮਾ ਦੇ ਦਿੱਤਾ। ਉਸ ਤੋਂ ਮਗਰੋਂ ਸਿਆਸਤ ਹੋਰ ਉਸ ਵਕਤ ਅਕਾਲੀ ਸਿਆਸਤ ਗਰਮਾਉਂਦੀ ਆ ਜਦੋਂ ਇਲਜ਼ਾਮ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਹੋਰ ਪ੍ਰੇਮ ਸਿੰਘ ਚੰਦੂਮਾਜਰਾ ਹੋਣੀ ਸ਼ਰੇਆਮ ਜਿਹੜੇ ਡਾਕਟਰ ਦਲਜੀਤ ਸਿੰਘ ਚੀਮੇ ਤੇ ਸੁਖਬੀਰ ਸਿੰਘ ਬਾਦਲ ਹੋਣਾ ਤੇ ਉਹ ਇਲਜ਼ਾਮ ਲਾਉਂਦੇ ਨੇ ਕਿ ਹਾਂ ਭਈ ਜਿਹੜੀ ਮਾਫੀ ਰਾਮ ਰਹੀਮ ਨੂੰ ਦਵਾਈ ਗਈ ਉਹ ਕਿਸ ਤਰੀਕੇ ਨਾਲ ਦਵਾਈ ਗਈ, ਤੇ ਪੂਰਨ ਤੌਰ ਤੇ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਹੈ। ਇਹਨਾਂ ਬਿਆਨ ਦੇਣ ਤੋਂ ਬਾਅਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੋਈ ਵੀ ਜਵਾਬ ਜਿਹੜਾ ਉਹ ਨਹੀਂ ਆਇਆ ਕਿ ਹਾਂ ਵੀ ਇਸ ਬਿਆਨ ਦਾ ਕੀ ਉੱਤਰ ਦੇਣਾ। ਤਾਂ ਉਸ ਤੋਂ ਮਗਰੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਚੁੱਪੀ ਤੇ ਵੀ ਸਵਾਲ ਜਿਹੜੇ ਉਹ ਉੱਠਣੇ ਸ਼ੁਰੂ ਹੋ ਗਏ ਸੀ ਕਿ ਹਾਂ ਭਈ ਉਹ ਚੁੱਪ ਕਿਉਂ ਨੇ। ਤਾਂ ਹੁਣ ਪਤਾ ਲੱਗਾ ਕਿ ਉਹਨਾਂ ਨੇ ਇਸ ਜਿਹੜੀ ਚਿੱਠੀ ਗਈ ਸੀ ਇਹਦੇ ਉੱਤੇ ਵਿਚਾਰ ਵਟਾਂਦਰਾ ਕਰਨ ਲਈ 15 ਜੁਲਾਈ ਜਿਹੜੀ ਉਹ ਤਰੀਕ ਜਿਹੜੀ ਉਹ ਮਿੱਥੀ ਆ। ਉਸ ਦਿਨ ਜਿਹੜੇ ਬਾਕੀ ਜਥੇਦਾਰ ਤੇ ਪੰਜਾਂ ਤਖਤਾਂ ਦੇ ਉਹਨਾਂ ਨੂੰ ਬੁਲਾਇਆ ਜਾਵੇਗਾ ਤੇ ਉੱਥੇ ਜਿਹੜੀ ਮੀਟਿੰਗ ਆ ਸਿੱਧੂ ਸਾਹਿਬ ਹੋਏਗੀ ਕਿ ਇਸ ਚਿੱਠੀ ਦੇ ਉੱਤੇ ਅਗਲੇਰੀ ਕਾਰਵਾਈ ਜਿਹੜੀ ਆ ਉਹ ਕਿਹੋ ਜਿਹੀ ਹੋਣੀ ਚਾਹੀਦੀ ਜਾਂ ਕਿਸ ਤਰੀਕੇ ਦੀ ਕੀਤੀ ਜਾਵੇ, ਕਿਉਂਕਿ ਉਸ ਤੋਂ ਮਗਰੋਂ ਫੈਸਲਾ ਕੀਤਾ ਜਾਵੇਗਾ ਕਿ ਹਾਂ ਭਾਈ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਦਲਜੀਤ ਸਿੰਘ ਚੀਮੇ ਹੋਣਾ ਨੂੰ ਜਾਂ ਸਮੁੱਚੀ ਲੀਡਰਸ਼ਿਪ ਨੂੰ ਕਿਸ ਲਿਹਾਜ਼ ਨਾਲ ਬੁਲਾਉਣਾ, ਕਿਸ ਤਰੀਕੇ ਨਾਲ ਬੁਲਾਉਣਾ ਆ। ਤਾਂ ਹੁਣ ਜਿਹੜੀਆਂ ਨਜ਼ਰਾਂ ਨੇ ਸਿੱਧੂ ਸਾਹਿਬ ਉਹ ਜਥੇਦਾਰ ਸਾਹਿਬ ਦੀ ਭੂਮਿਕਾ ਦੇ ਉੱਤੇ ਹੈਗੀ ਆ, ਖਾਸ ਤੌਰ ਤੇ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਆ। ਹੁਣ ਇਹ ਵੇਖਣਾ ਕਿ ਜਿਹੜੀ ਉਹ ਮੀਟਿੰਗ ਹੁੰਦੀ ਆ ਕਿ ਉਸ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੀ ਕੋਈ ਸਖਤ ਐਕਸ਼ਨ, ਸਖਤ ਨਾ ਹੋਵੇ ਕੋਈ ਐਕਸ਼ਨ ਲੈਣਗੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰੀ ਤੇ ਜਿਸ ਤਰੀਕੇ ਨਾਲ 90 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਉੱਠਦੀ ਹੈ ਕਿ ਉਹਦੇ ਸੰਬੰਧੀ ਕੋਈ ਕਾਰਵਾਈ ਕਰਨਗੇ। ਇਹ ਜਿਹੜੀਆਂ ਦੋ ਚੀਜ਼ਾਂ ਮਹੱਤਵਪੂਰਨ ਮੈਂ ਤਾਂ ਕਰਕੇ ਕਹਿ ਰਿਹਾ ਕਿ ਸਿੱਧੂ ਸਾਹਿਬ ਅੱਜ ਤੋਂ ਮੇਰੇ ਖਿਆਲ 2000 ਦੀ ਸੰਨ ਦੀ ਗੱਲ ਹੈਗੀ ਆ, ਉਦੋਂ ਇੱਕ ਵਾਰੀ ਰੇੜਕਾ ਪੈ ਗਿਆ ਨਾਨਕਸ਼ਾਹੀ ਕੈਲੰਡਰ ਨੂੰ ਜਾਰੀ ਕਰਨ ਦਾ। bibi jagir kaur ਹੁਣੀ ਨਵਾਂ ਨਾਨਕਸ਼ਾਹੀ ਕੈਲੰਡਰ ਜਾਰੀ ਕਰਾਉਣ ਦੇ ਮੂਡ ਸੀ, ਗਿਆਨੀ ਪੂਰਨ ਸਿੰਘ ਹੁਣੀ ਕਹਿੰਦੇ ਸੀ ਕਿ ਪੁਰਾਣਾ ਹੋਣਾ, ਤੇ ਦੋਵਾਂ ਦਾ ਆਪਸੀ ਕਨਫਲਿਕਟ ਇੰਨਾ ਵੱਧ ਗਿਆ ਕਿ ਗਿਆਨੀ ਪੂਰਨ ਸਿੰਘ ਜਿਹੜੇ ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਪੰਜਾਬ ਤੋਂ ਬਾਹਰ ਹੀ ਪਤਾ ਨਹੀਂ ਕਿਹੜੀ ਸਟੇਟ ਦੇ ਵਿੱਚ ਗਏ, ਮੈਨੂੰ ਸਟੇਟ ਭੁੱਲ ਗਈ, ਤੇ ਦੌਰੇ ਤੇ ਹੀ ਉੱਥੋਂ ਹੀ ਜਾ ਕੇ ਉਹਨਾਂ ਨੇ bibi jagir kaur ਨੂੰ ਸਿੱਖੀ ਚੋਂ ਛੇਕ ਦਿੱਤਾ ਸੀ, ਪੰਥ ਚੋਂ ਖਾਰਜ ਕਰਤਾ। ਤੇ ਦੂਜੇ ਪਾਸੇ bibi jagir kaur ਨੇ ਕੀ ਕੀਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੇ ਅਗਲੇ ਦਿਨ ਹੀ ਗਿਆਨੀ ਪੂਰਨ ਸਿੰਘ ਨੂੰ ਵੀ ਅਕਾਲ ਤਖਤ ਤੋਂ ਰਿਮੂਵ ਜਿਹੜਾ ਕਰ ਦਿੱਤਾ, ਪੰਥ ਚੋਂ ਕੱਢਤਾ। ਸੋ ਇਹ ਜਿਹੜੀਆਂ ਘਟਨਾਵਾਂ ਇਹ ਤਾਂ ਗੱਲ ਕੀਤੀ ਕਿ ਇਸ ਵੇਲੇ ਉਹੋ ਜਿਹੀਆਂ ਜਿਹੜੀਆਂ ਸਥਿਤੀਆਂ ਬਣੀਆਂ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ SGPC ਜਿਹੜੀ ਉਹਨਾਂ ਦੇ ਅੰਡਰ ਹੈਗੀ, ਜਿਹੜੇ ਪ੍ਰਧਾਨ ਨੇ ਉਹ ਪੂਰਨ ਤੌਰ ਤੇ ਬਾਦਲ ਸਾਹਿਬ ਦੇ ਨਾਲ ਨੇ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਭੂਮਿਕਾ ਆ ਉਹ ਜ਼ਰੂਰ ਵੇਖਣ ਵਾਲੀ ਹੋਊਗੀ ਕਿ ਉਹ ਠੀਕ ਫੈਸਲਾ ਲੈ ਸਕਦੇ ਆ, ਕਿ ਜੁਰਤ ਵਾਲਾ ਫੈਸਲਾ ਲੈ ਸਕਦੇ ਆ, ਤੇ ਜਾਂ ਇਸ ਮਸਲੇ ਨੂੰ ਉਹ ਠੰਡੇ ਬਸਤੇ 'ਚ ਪਾਉਣ ਦਾ ਯਤਨ ਕਰਨਗੇ। ਬੜੇ ਲੰਮੇ ਇਹ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਅਕਾਲ ਤਖਤ ਦੇ ਜਥੇਦਾਰਾਂ ਦੀ ਭੂਮਿਕਾ ਜਿਹੜੀਆਂ ਵੱਖ-ਵੱਖ ਤਰੀਕੇ ਦੀਆਂ ਰਹੀਆਂ ਨੇ, ਚਾਹੇ ਉਹ ਭਾਈ ਰਣਜੀਤ ਸਿੰਘ ਹੋਵੇ, ਚਾਹੇ ਪ੍ਰੋਫੈਸਰ ਮਨਜੀਤ ਸਿੰਘ ਹੋਵੇ ਹੋਣ, ਚਾਹੇ ਕੋਈ ਹੋਵੇ, ਚਾਹੇ ਜੋਗਿੰਦਰ ਸਿੰਘ ਵੇਦਾਂਤੀ ਹੋਣੀ ਹੋਣ, ਕੋਈ ਵੀ ਹੋਵੇ, ਉਹਨਾਂ ਦੀਆਂ ਭੂਮਿਕਾ ਬੜੀਆਂ ਅਲੱਗ-ਅਲੱਗ ਰਹੀਆਂ ਨੇ। ਪਰ ਖਾਸ ਤੌਰ ਤੇ ਜਦੋਂ ਭੂਮਿਕਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਸੰਬੰਧਿਤ ਹੁੰਦੀ ਹੈ, ਤਾਂ ਸਿੱਧੂ ਸਾਹਿਬ ਉਸ ਵਕਤ ਕਈ ਵਾਰੀ ਵੇਖਣ 'ਚ ਆਇਆ ਕਿ ਜਥੇਦਾਰ ਅਕਾਲ ਤਖਤ ਵੀ ਕਮਜ਼ੋਰ ਜਿਹੜੇ ਉਹ ਪੈ ਜਾਂਦੇ ਆ, ਕਿਉਂਕਿ ਪੂਰਨ ਤੌਰ ਤੇ ਜਿਹੜੀ ਜਥੇਦਾਰ ਅਕਾਲ ਤਖਤ ਦੀ ਕਮਾਂਡ ਆ ਉਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਹੁੰਦੀ, ਕਿਉਂਕਿ ਅਪੁਆਇੰਟਿੰਗ ਅਥਾਰਟੀ ਜਿਹੜੀ ਆ ਉਹ ਹੈਗੀ ਆ। ਹੁਣ ਖੈਰ 15 ਜੁਲਾਈ ਨੂੰ ਜਿਹੜੀ ਤਰੀਕ ਆ ਮਿੱਥ ਲਈ ਗਈ ਆ। ਰੌਲਾ ਜਿਹੜਾ ਇਸ ਵੇਲੇ ਅਕਾਲੀ ਦਲ ਦੇ ਆਪਸੀ ਵਿਚਕਾਰ ਦਾ ਹੀ ਆ। ਗੱਲ ਸਿੱਧੂ ਸਾਹਿਬ ਇਹ ਵੀ ਨਾਲ ਹੈਗੀ ਆ ਕਿ ਠੀਕ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਫੈਸਲਾ ਕਰਦੇ ਜਾਂ ਕੀ ਨਹੀਂ ਕਰਦੇ, ਜੇ ਤੁਹਾਡੇ ਦੇ ਉੱਤੇ ਤੁਹਾਡੇ ਹੀ ਬੰਦਿਆਂ ਨੇ ਇਹ ਇਲਜ਼ਾਮ ਲਾਏ ਨੇ ਤਾਂ ਫਿਰ ਮੋਰਾਲਿਟੀ ਦੇ ਆਧਾਰ ਤੇ ਚਾਹੀਦਾ ਕਿ ਤੁਸੀਂ ਅੱਗੇ ਆਣ ਕੇ ਇਹਨਾਂ ਦੋਸ਼ਾਂ ਨੂੰ ਸਵੀਕਾਰ ਕਰੋ। ਅਕਾਲ ਤਖਤ ਉੱਤੇ ਪੇਸ਼ ਹੋਣਾ ਜਾਂ ਨਾ ਪੇਸ਼ ਹੋਣਾ ਇੱਕ ਅਲੱਗ ਗੱਲ ਆ। 2015 ਜਾਂ 2012 ਤੋਂ ਲੈ ਕੇ ਹੁਣ ਤੱਕ ਤਾਂ ਸਿੱਧੂ ਸਾਹਿਬ ਪੰਜਾਬ ਦਾ ਬੱਚਾ ਬੱਚਾ ਜਾਣ ਗਿਆ ਕਿ ਉਸ ਸਮੇਂ ਕੀ ਹੋਇਆ। ਖੈਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ 15 ਜੁਲਾਈ ਦੀ ਮੀਟਿੰਗ ਨੂੰ ਵੇਖਦੇ ਹਾਂ ਕਿ ਉਹ ਕਿਹੋ ਜਿਹਾ ਫੈਸਲਾ ਲੈਂਦੇ ਆ, ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕਦੋਂ ਸੱਦਦੇ ਆ ਜਾਂ ਕੀ ਉਹਨਾਂ ਦੀ ਰਣਨੀਤੀ ਕੀ ਹੈਗੀ ਹੈ, ਇਹਦਾ ਸੁਖਵਿੰਦਰ ਜੀ 15 ਜੁਲਾਈ ਨੂੰ ਪਤਾ ਲੱਗੂਗਾ। ਬਾਕੀ ਇਹ ਦਿਨ ਜਿਹੜਾ ਕਾਫੀ ਮਹੱਤਵਪੂਰਨ ਰਹੇਗਾ ਜੀ।
ਉਧਰ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਉਹ ਲੋਕਾਂ ਦੇ ਵਿੱਚ ਬੜੀ ਤਿਆਰੀ ਵੀ ਹੈ, ਉਤਸ਼ਾਹ ਵੀ ਹੈ ਕਿ ਭਾਈ ਪੰਚਾਇਤੀ ਚੋਣਾਂ ਦਾ ਸਮਾਂ ਜਿਹੜਾ ਉਹ ਉੱਪਰ ਲੰਘ ਚੁੱਕਿਆ ਔਰ ਤਿਆਰੀ ਲੋਕੀ ਖਿੱਚੀ ਬੈਠੇ ਹੈ ਕਿ ਕਦੋਂ ਪੰਚਾਇਤੀ ਚੋਣਾਂ ਆਉਣਗੀਆਂ ਔਰ ਕਦੋਂ ਜਿਹੜਾ ਉਹ ਉਹਦੇ ਵਿੱਚ ਹਿੱਸਾ ਲੈਣਗੇ, ਚਾਹੇ ਉਹ ਵੋਟਰ ਦੇ ਤੌਰ ਤੇ ਹੋਣ, ਚਾਹੇ ਉਹ ਮੈਂਬਰ ਪੰਚਾਇਤ ਦੇ ਉਮੀਦਵਾਰ ਦੇ ਵਜੋਂ ਜਾਂ ਸਰਪੰਚ ਦੇ ਉਮੀਦਵਾਰ ਦੇ ਵਜੋਂ। ਹੁਣ ਪਤਾ ਲੱਗਿਆ ਕਿ ਕਹਿੰਦੇ ਕਿ ਪੰਚਾਇਤੀ ਚੋਣਾਂ ਫਿਰ ਲੇਟ ਹੋ ਜਾਣੀਆਂ। ਅਣਖੀ ਸਾਹਿਬ ਕਹਿੰਦੇ ਕਿ ਇਹ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਉਹਨਾਂ ਦੇ ਕਰਕੇ ਪੰਚਾਇਤੀ ਚੋਣਾਂ ਲੇਟ ਹੋ ਸਕਦੀਆਂ, ਕੀ ਕੋਈ ਜਾਣਕਾਰੀ ਹੈ?
ਸੁਖਵਿੰਦਰ ਜੀ, ਪੰਚਾਇਤੀ ਚੋਣਾਂ ਨੂੰ ਲੈ ਕੇ ਮੌਜੂਦਾ ਪੰਜਾਬ ਸਰਕਾਰ ਬੜੀ ਕਾਹਲੀ ਪਈ ਸੀ। ਤੁਹਾਨੂੰ ਯਾਦ ਹੋਣਾ ਬੀਤੇ ਦੌਰ 'ਚ ਕਿਸ ਤਰ੍ਹਾਂ ਪੰਚਾਇਤਾਂ ਭੰਗ ਕਰਤੀਆਂ। ਭੰਗ ਕਰਨ ਤੋਂ ਬਾਅਦ ਉਹਨਾਂ ਦਾ ਮੂਡ ਸੀ ਕਿ ਜਲਦੀ ਤੋਂ ਜਲਦੀ ਦਸੰਬਰ ਦੇ ਮਹੀਨੇ 'ਚ ਇਹ ਜਿਹੜੀ ਆ ਚੋਣ ਜਿਹੜੀ ਕਰਵਾਈ ਜਾਏ, ਪਰ ਹਾਈ ਕੋਰਟ ਨੇ ਫਿਰ ਜਦੋਂ ਡੰਡਾ ਚਾੜਿਆ ਤਾਂ ਫਿਰ ਪੰਚਾਇਤਾਂ ਭੰਗ ਕਰਨ ਦਾ ਜਿਹੜਾ ਨੋਟਿਸ ਸੀ ਉਹ ਵਾਪਸ ਲੈਣਾ ਪਿਆ। ਤਾਂ ਪੰਜਾਬ ਚੋਣਾਂ ਕਰਾਉਣ ਨੂੰ ਤਾਂ ਪੰਜਾਬ ਸਰਕਾਰ ਬੜੀ ਕਾਹਲੀ ਸੀ ਉਸ ਸਮੇਂ 'ਚ, ਪਰ ਸਮਾਂ ਜਾਂ ਜਿਹੜਾ ਸਥਾਨ ਆ ਉਹ ਠੀਕ ਉਹਨਾਂ ਦੇ ਅਨੁਕੂਲ ਜਿਹੜਾ ਉਹ ਨਹੀਂ ਸੀ ਨਜ਼ਰ ਆ ਰਿਹਾ। ਹੁਣ ਇਸ ਵੇਲੇ ਪੰਜਾਬ ਦੇ ਵਿੱਚ ਸਥਿਤੀ ਇਹ ਹੈ ਸੁਖਵਿੰਦਰ ਜੀ, ਪੰਚਾਇਤਾਂ ਵੀ ਆਪਣੀ ਮਿਆਦ ਜਿਹੜੀਆਂ ਭੋਗ ਚੁੱਕੀਆਂ ਨੇ, ਨਗਰ ਨਿਗਮਾਂ ਉਹ ਵੀ ਆਪਣੀ ਮਿਆਦ ਜਿਹੜੀ ਭੋਗ ਚੁੱਕੀਆਂ ਨੇ, ਉਸ ਤੋਂ ਇਲਾਵਾ ਨਗਰ ਕੌਂਸਲ ਦੀਆਂ ਵੀ ਚੋਣਾਂ ਜਿਹੜੀਆਂ ਹੋਣ ਵਾਲੀਆਂ ਨੇ। ਪਰ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਦਾ ਮਾਹੌਲ ਆ ਉਹੀ ਸਰਕਾਰ ਨੂੰ ਕਿਸੇ ਤਨ ਪੱਤਰ ਲੱਗਣ ਨਹੀਂ ਜਿਹੜਾ ਦੇ ਰਿਹਾ। ਹੁਣ ਅਜੇ ਜਲੰਧਰ ਦੀ ਜਿਮਨੀ ਚੋਣ ਜਿਹੜੀ ਹੋਈ ਹੈ ਉਹ ਅਜੇ ਮੁੱਕੀ ਆ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜਾ ਕੇ ਉਹਨਾਂ ਨੇ ਵੱਖ-ਵੱਖ ਜਿਹੜੇ ਪ੍ਰੋਜੈਕਟ ਨੇ ਜਾਂ ਸਕੀਮਾਂ ਨੇ ਜਿਹੜੀਆਂ ਸਰਕਾਰ ਵੱਲੋਂ ਲਾਗੂ ਕਰਨੀਆਂ ਉਹਨਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ, ਨਿੱਤ ਉਹ ਮੀਟਿੰਗਾਂ ਕਰਦੇ ਆ। ਪਰ ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਡਰ ਹੈਗਾ ਕਿ ਜਿਹੜੀਆਂ ਚਾਰ ਹੋਰ ਜਿਮਨੀ ਚੋਣਾਂ ਹੋਣੀਆਂ ਨੇ ਉਹਨਾਂ ਦਾ ਐਲਾਨ ਜਿਹੜਾ ਸਤੰਬਰ ਜਾਂ ਅਕਤੂਬਰ 'ਚ ਅੱਜ ਜਦੋਂ ਹਰਿਆਣਾ ਦੇ ਵਿੱਚ ਚੋਣ ਹੋਣੀ ਹੈ, ਚੋਣ ਕਮਿਸ਼ਨ ਉਦੋਂ ਕਰ ਸਕਦਾ, ਤੇ ਇਹ ਵੀ ਜ਼ਰੂਰੀ ਨਹੀਂ ਕਹਿੰਦੇ ਇਸ ਤੋਂ ਪਹਿਲਾਂ ਵੀ ਹੋ ਸਕਦੀਆਂ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਸਤੰਬਰ ਅਕਤੂਬਰ 'ਚ ਜਾਂ ਇਹਨਾਂ ਦਿਨਾਂ ਦੇ ਵਿੱਚ ਅਗਸਤ ਦੇ ਵਿੱਚ ਵੀ ਹੋ ਜਾਣ ਮੰਨ ਲਓ ਜਿਮਨੀ ਚੋਣਾਂ, ਤਾਂ ਸਿੱਧੂ ਸਾਹਿਬ ਫਿਰ ਸੁਭਾਵਿਕ ਆ ਕਿ ਜਿਹੜੀਆਂ ਪੰਚਾਇਤ ਚੋਣਾਂ ਨੇ ਜਾਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਦੇਰੀ ਹੋਣੀ ਸੁਭਾਵਿਕ ਹੀ ਸੁਭਾਵਿਕ ਆ, ਕਿਉਂਕਿ ਇੰਨੀ ਜਲਦੀ ਉਹ ਹੋ ਨਹੀਂ ਸਕਦੀਆਂ। ਇਹਦੇ ਨਾਲ ਹੀ ਨਾਲ ਜੇਕਰ ਵੇਖਿਆ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਜਿਹੜੀਆਂ ਉਹ ਵੀ ਕਰਾਉਣ ਦਾ ਕੇਂਦਰ ਸਰਕਾਰ ਦਾ, ਹਾਲਾਂਕਿ ਉਹ ਕੇਂਦਰ ਸਰਕਾਰ ਨੇ ਕਰਾਉਣੀਆਂ ਨੇ, ਇਹ ਵੀ ਕੇਂਦਰ ਸਰਕਾਰ ਨੇ ਕਰਾਉਣੀ, ਮੂਡ ਜਿਹੜਾ ਬਣਦਾ ਜਾ ਰਿਹਾ, ਪਰ ਉਹਦੀ ਜੁਲਾਈ ਜਿਹੜੀ 31 ਜੁਲਾਈ ਉਹਦੀ ਡੇਟ ਹੈਗੀ ਹੈ। ਸੋ ਸਰਕਾਰ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਜਿੱਥੇ ਉਲਝੀ ਆ, ਉਸੇ ਹੀ ਕਾਰਨ ਕਿ ਜਿੱਥੇ ਸਰਕਾਰ ਦੇ ਕੰਮਕਾਜ ਵੀ ਰੁਕੇ, ਉੱਥੇ ਪੰਚਾਇਤੀ ਚੋਣਾਂ ਵੀ ਜਿਹੜੀਆਂ ਲੇਟ ਹੋਣ ਦਾ ਆਸਾਰ ਜਿਹੜੇ ਉਹ ਬਣ ਚੁੱਕੇ ਆ। ਤਾਂ ਜੇਕਰ ਪੰਚਾਇਤੀ ਚੋਣਾਂ ਲੇਟ ਹੁੰਦੀਆਂ ਨੇ, ਨਗਰ ਨਿਗਮ ਜਿਸ ਤਰ੍ਹਾਂ 4 ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਹੈ ਮੇਰਾ ਖਿਆਲ ਪਿਛਲੇ ਸਾਲ ਦੀ, ਤਾਂ ਜਿੱਥੇ ਕੋਈ ਮੇਅਰ ਨਹੀਂ, ਜਿੱਥੇ ਕੋਈ ਕਾਉਂਸਲਰ ਨਹੀਂ, ਜਿੱਥੇ ਦੂਸਰੇ ਪਾਸੇ ਜਿੱਥੇ ਕੋਈ ਪੰਚਾਇਤ ਨਹੀਂ, ਮੈਂਬਰ ਪੰਚਾਇਤ ਨਹੀਂ, ਸਰਪੰਚ ਨਹੀਂ, ਤਾਂ ਫਿਰ ਤਾਂ ਸਿੱਧੂ ਸਾਹਿਬ ਪੰਜਾਬ ਦੇ ਵਿਕਾਸ ਦਾ ਤਾਂ ਫਿਰ ਭੱਠਾ ਹੀ ਜਿਹੜਾ ਉਹ ਬੈਠਾ ਆ। ਤਾਂ ਸਰਕਾਰ ਜਿਹੜੀ ਦਾਅਵੇ ਜਾਂ ਵਾਅਦੇ ਕਰਦੀ ਕਿ ਅਸੀਂ ਵਿਕਾਸ ਕਰ ਦਿੱਤਾ, ਇਹ ਕਰਦਾ, ਸ਼ਹਿਰਾਂ ਦੀ ਨੁਹਾਰ ਬਦਲ ਦਿੱਤੀ ਆ, ਫਿਰ ਸਿੱਧੂ ਸਾਹਿਬ ਜੇਕਰ ਅਸਲੀਅਤ ਦੇ ਪੱਖ ਤੇ ਜਾਓ ਕਿ ਜਿੱਥੇ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ, ਜਿੱਥੇ ਕੋਈ ਵੀ ਚੀਜ਼ ਜਿਹੜੀ ਹੈ ਨਹੀਂ ਹੋਊਗੀ, ਜਿੱਥੇ ਇੱਕ ਮੋਢੀ ਨਹੀਂ ਆ, ਤਾਂ ਫਿਰ ਤੁਸੀਂ ਹੇਠਲੇ ਪੱਧਰ ਤੱਕ ਵਿਕਾਸ ਦੇ ਜਿਹੜੇ ਦਾਅਵਿਆਂ ਦੀ ਕਰਨ ਦੀ ਗੱਲ ਉਹ ਕਿਸ ਤਰੀਕੇ ਨਾਲ ਕਰਦੇ ਜੇ? ਸੋ ਸਰਕਾਰ ਇਸ ਮਸਲੇ ਤੇ ਤਾਂ ਬੈਕਫੁੱਟ ਤੇ ਗਈ ਗਈ ਆ। ਹੁਣ ਦੇਖੋ ਕਿ ਜਿਮਨੀ ਚੋਣਾਂ ਦੇ ਐਲਾਨ ਜਿਹੜਾ ਉਹ ਕਦੋਂ ਹੁੰਦਾ ਹੈਗਾ। ਬਾਕੀ ਨੁਕਸਾਨ ਸੁਖਵਿੰਦਰ ਜੀ, ਚਾਹੇ ਉਹ ਨਗਰ ਨਿਗਮ ਦੀਆਂ ਚੋਣਾਂ ਦਾ ਹੋਵੇ ਲੇਟ ਦਾ ਤੇ ਚਾਹੇ ਪੰਚਾਇਤ ਚੋਣਾਂ ਦਾ, ਉਹ ਪੰਜਾਬ ਦੇ ਆਮ ਸ਼ਹਿਰੀ ਨੂੰ ਹੈ, ਕਿਉਂਕਿ ਸ਼ਹਿਰ ਦੇ ਵਿੱਚ ਜੇਕਰ ਵਿਕਾਸ ਦੇ ਕੰਮ ਰੁਕਦੇ ਨੇ, ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕਦੇ ਨੇ, ਤਾਂ ਉਹ ਕੁਦਰਤੀ ਤੌਰ ਤੇ ਪੰਜਾਬ ਜਿਹੜਾ ਫਿਰ ਨਗਾਰ ਵੱਲ ਜਾਂਦਾ, ਵਿਕਾਸ ਵੱਲ ਜਿਹੜਾ ਉਹ ਨਹੀਂ ਜਾਂਦਾ। ਬਾਕੀ ਹੁਣ ਸਥਿਤੀਆਂ ਦੇਖੋ ਕਿਹੋ ਜਿਹੀ ਅਗਲੇ ਦਿਨਾਂ 'ਚ ਬਣਦੀਆਂ ਨੇ। ਫਿਲਹਾਲ ਨੇੜੇ ਦੇ ਭਵਿੱਖ ਦੇ ਵਿੱਚ ਪੰਚਾਇਤੀ ਚੋਣਾਂ ਜਾਂ ਨਗਰ ਨਿਗਮ ਚੋਣਾਂ ਹੋਣ ਦੇ ਆਸਾਰ ਜਿਹੜੇ ਸਿੱਧੂ ਸਾਹਿਬ ਉਹ ਨਜ਼ਰੀ ਨਹੀਂ ਆ ਰਹੇ।
ਨਹੀਂ ਹੈ। ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਈ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।